ਹਾਂ, ਤੁਹਾਡੇ ਭਾਂਡੇ ਧੋਂਦਿਆਂ ਦੀਆਂ ਫੋਟੋਆਂ, ਵੀਡੀਓ ਮੇਰੇ ਕੋਲੇ ਹੈਗੀਆਂ ਨੇ ਉਸ ਵਕਤ ਦੀਆਂ। ਉਦੋਂ ਤੁਹਾਡੇ ਦਾੜੀ ਰੱਖੀ ਵੀ ਹੁੰਦੀ ਸੀ।
ਆਹੋ, ਪਰ ਉਹ ਦਾੜੀ ਸੀ।
ਇਹ ਦਾੜੀ ਤੁਸੀਂ ਆਪ ਕੱਟੀ ਸੀ ਕਿ ਉਹਨਾਂ ਨੇ ਕੱਟੀ ਆ?
ਆਪੇ ਬਣਾਇਆ ਬਾਅਦ ਚ ਕੇਸ ਇਹਨਾਂ ਨੇ ਬਣਾਇਆ ਸ਼੍ਰੀ ਸਾਹਿਬ, ਸ਼੍ਰੀ ਸਾਹਿਬ ਸੇ ਪਹਿਲੇ।
ਤੁਹਾਡੇ ਪਾਇਆ ਵਾ ਸੀ ਸ੍ਰੀ ਸਾਹਿਬ?
ਆਹੋ।
ਵਾਹਿਗੁਰੂ। ਤੁਸੀਂ ਜਦੋਂ ਪਿੰਡੋਂ ਆਏ ਸੀ, ਅੰਮ੍ਰਿਤ ਛਕਿਆ ਵਾ ਸੀ?
ਆਪ ਆਹੋ, ਆ ਵੀ ਪੀਂਦੇ ਸੀ ਬੜਾ, ਆ ਵੀ ਦਾਰੂ ਪੀਂਦੇ ਸੀ ਬੜਾ।
ਭੰਡਾਰੀ ਪੈਲਸ ਆ ਜੀ, ਪੈਲਸ ਭੰਡਾਰੀ ਵੀਰੇ। ਅੱਛਾ ਠੀਕ ਹੈ ਜੀ, ਚੱਕ ਲੈਣ ਦੇ, ਚੱਕ ਲੈਣ ਐ ਵੀਰ ਹਨਾ।
ਉਹ ਕੋਟ ਪੈਂਟ ਵੀ ਆਪਣਾ ਸਾਰੇ, ਉਹ ਵੀ ਕੱਪੜੇ ਲਏ ਆ, ਸੂਟਕੇਸ ਆਪਣਾ ਸਾਰਾ ਚੀਜ਼ਾਂ ਉਹ ਉਧਰ ਪਿਆ ਭਾਈ ਮੈਂ। ਨਹੀਂ ਪੁੱਤਰ, ਇਹ ਸੌਂਦਾ ਤਾਂ ਥੱਲੇ ਹੀ ਆ। ਅੱਜ ਪ੍ਰੋਗਰਾਮ ਦਾ ਕਰਕੇ ਤਾਂ ਸਮਾਨ ਚੜਾਉਂਦੇ ਪੁੱਤਰਾ। ਕੀ ਹਾਲ ਆ?
ਇਹਨੂੰ ਇਹਨੂੰ ਪੁੱਛ ਲਓ ਵੀ ਕਿੱਥੇ ਪੈਂਦਾ ਹੈ।
ਹਾਂਜੀ,
ਇੱਥੇ ਵਾਹਿਗੁਰੂ
ਇੱਥੇ ਇੱਥੇ ਰਾਜ ਪਿਆ ਹੁੰਦਾ।
ਆ ਮੰਜਾ ਦਾ ਫੋਨ ਡੇਰਾ ਹੀ ਆ ਇੱਥੇ। ਉਹ ਮੈਂ ਕਹਿੰਦਾ
ਦੁਕਾਨ ਤੇ ਕੋਈ ਟੀਵੀ ਲੱਗਾ ਵਾ,
ਟੀਵੀ ਲਾ ਕੇ ਦਿੰਦਾ ਇਹਨੂੰ।
ਆਹ ਵੇਖੋ, ਟੀਵੀ ਲੱਗਾ ਵਾ।
ਵਾਹਿਗੁਰੂ।
ਹੈਲੋ,
ਕੀ ਆ ਜੀ ਇਸ ਵੀਰ ਕੋਲੇ ਵਿਚਾਰੇ ਕੋਲੇ ਇਕੱਲੇ ਕੱਪੜੇ ਹੋਣਗੇ ਜੀ।
ਉਹ ਅਰਜੀਤ ਨੂੰ ਭੇਜਣ ਲੱਗੇ ਆ ਯਾਰ।
ਤੀਹ ਚਾਲੀ ਸਾਲ ਕੰਮ ਕਰਕੇ ਬੰਦੇ ਦੇ ਕੋਲੇ ਕੱਪੜੇ ਹੀ ਜੁੜਦੇ ਨੇ ਜੀ।
ਆਹੋ, ਉੱਥੇ ਆ ਪ੍ਰੀਤ ਉਹ ਗੱਲ
ਵਾਹਿਗੁਰੂ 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 ਵਾਹਿਗੁਰੂ। ਟੇਚੀ ਦੇਖੋ ਵੀਰ ਦੀ। ਵਾਹਿਗੁਰੂ ਵਾਹਿਗੁਰੂ
ਆ ਰੱਖ ਲੈਣਾ ਪੁੱਤ ਆਪਣਾ ਸੂਟ ਕੇਸ ਪਾ ਲੈਣਾ, ਇਹ ਸੂਟ ਸਾਟ ਵਿੱਚ ਹੀ
ਪਾਇਆ
ਵਾਹਿਗੁਰੂ।
ਇਹ ਲਿਆ ਨੂੰ ਵਿਚਾਰਾ ਕੋਈ ਕੱਪੜਾ ਕੁਪੜਾ ਨਹੀਂ, ਇਹਦੇ ਸਾਰੇ ਮੁੜ ਕੇ ਪਾਉਣ ਪਾਉਣ ਨੂੰ ਇੱਥੋਂ ਆਪ ਹੀ ਦਿੱਤੇ ਇਹਨੂੰ।
ਇਹਨਾਂ ਦੇ ਵਿੱਚ ਕੀ ਆ ਜੀ?
ਕੱਪੜੇ ਆਏ ਨੇ ਕੋਲ।
ਕੱਪੜੇ ਹੀ ਆ। ਮੈਂ ਕੋਟ ਪੈਂਟ ਵੀਰੇ ਖੋਲ ਕੇ ਵੇਖੋ, ਵੱਖਰੇ ਨੇ ਕਿ ਕੀਤੇ, ਪ੍ਰੈਸ ਕਰਕੇ ਪਾਇਆ, ਡਰਾਈ ਕਲੀਨ ਕਰਕੇ ਮੈਂ ਪਾਉਣੇ ਆ, ਮੈਂ
ਇਹਦੇ ਵਿੱਚੇ ਪਾ ਲਓ ਜੀ ਫਿਰ, ਆਹ ਪਾ ਲਓ।
ਪਾਲਾ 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 ਜੋ
ਵਾਹਿਗੁਰੂ।
ਮੈਂ ਕੰਬਲ ਵੀ ਲੈ ਲਾ।
ਕੰਬਲ ਵਿੱਚ ਰੱਖ ਮਾਂ, ਇਹਦੇ ਲੋੜ ਪਊਗੀ।
ਆ ਵੀਰੇ ਮਾੜਾ ਚਕਾਏ। ਕੰਬਲ ਤਾਂ ਰਹਿਣ ਦਿਓ, ਕੰਬਲ ਮੈਂ ਫਿਰ ਦੇ ਦੂੰਗਾ ਤੁਹਾਨੂੰ ਨਵਾਂ, ਜੇ ਛੱਡਣਾ ਛੱਡ ਦਿਓ। ਚਲੋ ਵਾਹਿਗੁਰੂ।
ਇਹਨੇ ਮੈਂ ਕਹਿੰਦਾ ਇਹਦੇ ਵਿੱਚ ਵੇਖੇ ਨੇ ਪੈਸੇ ਵੀ ਰੱਖੇ ਹੋਣੇ ਜੀ, ਇਹ ਪੈਸੇ ਵੀ ਰੱਖੇ ਹੋਣੇ ਜੀ, ਵੇਖ ਲਿਓ ਭਾਵੇਂ ਇਹਦੇ ਪੈਸੇ ਵੀ ਹੋਣੇ ਜੀ।
ਪੈਸੇ ਜਮ੍ਹਾਂ ਕਰਕੇ ਵਿੱਚ ਵਿੱਚ ਰੱਖ ਸਕਦਾ।
ਨਹੀਂ ਚਲੋ ਪੈਸੇ ਤਾਂ ਕਿਹੜੇ ਹੋਣੇ ਜੀ ਵੀਰੇ, ਸੌਆਂ 'ਚ ਹੋਣਾ ਨਾ, ਸੌਆਂ 'ਚ ਹੋਣਾ, ਇਹ ਕਿਹੜਾ ਹਜ਼ਾਰਾਂ 'ਚ ਹੋਣਾ ਵੀਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਗੀ। ਹੋਰ ਲੈਣੇ ਨੇ ਹੋਰ ਦੇ ਦਿੰਦਾ ਤੈਨੂੰ ਮੈਂ।
ਪੈਸੇ ਹੋਰ ਲੈਣੇ ਹੋਰ ਲੈ ਲਾ,
ਹੋਰ ਲੈ, ਉਹ ਕੋਈ ਨਹੀਂ, ਕੋਈ ਨਹੀਂ, ਮੈਂ ਹੋਰ ਦੇ ਦਿੰਦਾ।
ਉਹ ਰੱਖਿਆ ਜੀ।
ਉਦਾਂ ਵਲੇਟ ਲਾ।
ਉਸ ਤਰ੍ਹਾਂ ਤੂੰ ਵਲੇਟ ਲਾ।
ਵਾਹਿਗੁਰੂ। ਨਹੀਂ ਕੋਈ ਨਾ, ਜੇ ਉਹਨਾਂ ਦਾ ਮਾਨਾ ਚੱਕ ਲੈਣ ਦਿਓ। ਵਾਹਿਗੁਰੂ ਬਖਸ਼ੀ। ਇਹ ਤੀਹ ਚਾਲੀ ਸਾਲ ਦਾ ਲਾਪਤਾ ਵੀਰ ਅੱਜ ਆਪਦੇ ਘਰ ਜਾਊਗਾ ਜੀ। ਦੇਖੋ ਵੀਰ ਦੀ ਜਿਹੜੀ ਟੇਚੀ ਆ ਜੀ, ਇਹ ਤੁਸੀਂ ਆਪ ਦੇਖ ਸਕਦੇ ਹੋ ਸਾਰੇ ਭੈਣ ਭਰਾ।
ਜੇ ਤੈਨੂੰ ਨਾ ਕੋਈ ਰੱਖੇ ਫੇਰ ਕੋਈ ਗੱਲ ਨਹੀਂ ਪੁੱਤਰ, ਆਜੀ ਵੇਖ ਮੇਰਾ ਵੀਰ।
ਵਾਹਿਗੁਰੂ। ਮੈਂ ਤਾਂ ਟੇਚੀ ਦੀ ਗੱਲ ਕਰਦਾ ਸੀਗਾ, ਮੈਂ ਕਿਹਾ ਦੇਖ ਲਓ ਕਿਵੇਂ ਵੀਰ ਨੇ ਬੰਨੀ ਆ ਵਿਚਾਰੇ ਨੇ, ਕੀ ਪਤਾ ਕੀ ਸੋਚਦਾ ਸੀ ਵਿਚਾਰਾ।
ਖਾਣੀ ਹੁੰਦੀ ਐ ਇਹਨੇ।
ਨਾ ਨਾ ਕੋਈ ਨਾ ਕੋਈ ਨਾ, ਚਲੋ ਵੀਰੇ ਆਹ ਚੱਕਿਓ ਵੀਰੇ ਇੱਕ ਜਣਾ ਜੀ।
ਇਦਾਂ ਕਰਦਾ ਖੋਲ ਮੈਂ ਕਹਿੰਦਾ ਖੋਲੋ, ਇੱਕ ਮਿੰਟ ਖੋਲੋ।
ਨਹੀਂ ਕੋਈ ਨਾ ਵੀਰੇ, ਖੋਲਣੀ ਕਾਹਤੋਂ?
ਹੋਣਾ ਹੀ ਆ,
ਬੰਨਿਆ ਕੁਛ ਨਹੀਂ ਗਿਆ
ਨਹੀਂ ਕਾਹਤੋਂ ਖੋਲਣਾ ਵੀਰੇ, ਕਾਹਤੋਂ ਖੋਲਣੀ ਆ ਵੀਰੇ?
ਉਹ ਕੁਝ ਨਹੀਂ, ਅਸੀਂ ਕੱਢਣ ਥੋੜਾ ਲੱਗੇ ਪ੍ਰਸ਼ਾਦਾ ਵਿੱਚੋਂ ਤੇਰਾ।
ਕੁਛ ਨਹੀਂ ਕਰਦੇ ਕੋਈ।
ਵੀਰੇ ਕੋਈ ਚੀਜ਼ ਨਹੀਂ ਇਦਾਂ ਦੀ ਚੱਕਦਾ ਹੁੰਦਾ ਬੰਦਾ ਵੀਰੇ।
ਮੈਂ ਕਿਹਾ ਨਹੀਂ ਨਹੀਂ ਚੱਕਣਾ ਨਹੀਂ ਹੈ, ਚੱਕਣ ਦਾ ਨਹੀਂ ਹੈ ਕਿਹਾ, ਸਾਨੂੰ ਚੱਕਣ ਦਾ ਡਰ ਹੀ ਕੋਈ ਨਹੀਂ।
ਨਹੀਂ ਕਾਹਤੋਂ ਖੋਲਦੇ ਵੀਰੇ?
ਮੈਂ ਕਿਹਾ ਜੇ ਦਿਖਾਣਾ ਦੇ ਵਿੱਚੋਂ ਦਿਖਾਣੇ ਤੁਹਾਨੂੰ ਕੱਪੜੇ ਦਿਖਾਣੇ ਕਿਹੜੇ ਆ ਪਾਉਣ ਵਾਲੇ, ਕਿੱਦਾਂ ਦੇ ਆ।
ਨਹੀਂ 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 ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਹ ਰੱਖ ਦਿਓ ਵੀਰੇ ਬਾਈ ਦਾ ਜੀ।
ਤੁਸੀਂ ਆ ਪਾਸੇ ਆਸੇ ਜੋ ਹੋਣ ਦੇ, ਤੁਸੀਂ ਪਾਸੇ ਆਸੇ ਹੋਣ ਦੇ, ਅਸੀਂ ਤਾਂ ਵਿੱਚੋਂ ਹੁਣੇ ਖੋਲੀਏ। ਇੱਕ ਮਿੰਟ ਖੋਲੋ, ਇੱਕ ਮਿੰਟ
ਫਿਰ ਸਾਰਾ ਮੈਂ ਇੱਕ ਸੈੱਟ ਕੀਤਾ।
ਚਲੋ ਦੇਖ ਲਓ ਵੀਰੇ, ਕੋਈ ਗੱਲ ਨਹੀਂ
ਉਹ ਕੋਈ ਨਹੀਂ, ਜੋ ਮਿਲਿਆ ਸੈੱਟ ਕੀਤਾ ਤੇ ਫਿਰ ਕੀ ਹੋ ਗਿਆ?
ਸੈੱਟ ਕਿਹਦਾ ਪਿਆ?
ਵੀਰੇ। ਤੁਹਾਡੇ ਕੋਲੇ ਤੀਹ ਚਾਲੀ ਸਾਲ ਕੰਮ ਕੀਤਾ, ਦੇਖ ਲਓ
ਨਹੀਂ,
ਨਹੀਂ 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 ਨਹੀਂ,
ਤੁਸੀਂ
ਤੀਹ ਚਾਲੀ ਸਾਲ ਨਹੀਂ ਕੀਤਾ ਫਿਰ।
ਉਹ ਨਹੀਂ ਭਰਾ,
ਐਦਾਂ ਕਰਦੇ ਚੰਗੇ ਨਹੀਂ ਲੱਗਦੇ ਵੀਰੇ।
ਸਾਡੇ ਭਾਪੇ ਨੂੰ ਦਸ ਪੰਦਰਾਂ ਸਾਲ ਹੀ ਹੋਏ ਗਏ ਨੂੰ।
ਨਹੀਂ ਉਹ ਤਾਂ ਠੀਕ ਆ ਵੀਰੇ, ਐਦਾਂ ਕਰਦੇ ਚੰਗੇ ਨਹੀਂ ਲੱਗਦੇ ਨੇ। ਕੋਈ ਚੀਜ਼ ਨਹੀਂ ਵਿਚਾਰੇ ਨੇ ਲੁਕੋਈ ਹੋਣੀ ਐਦਾਂ ਦੀ, ਕੀ ਲੁਕੋਇਆ ਉਹਨਾਂ ਨੇ? ਕੁਝ ਵੀ ਨਹੀਂ। ਦੱਸੋ ਕੀ ਆ ਵੀਰੇ ਚ?
ਦੂਜੇ ਕੱਪੜੇ ਕਿੱਥੇ?
ਕੁਝ ਵੀ ਨਹੀਂ।
ਉਹ ਕੋਟ ਪੈਂਟ ਕਿੱਥੇ ਰੱਖ ਲਿਆ ਈ?
ਇੱਥੇ ਹੀ ਆ।
ਆ ਜੋ ਸਾਬਣ ਤੇਲ।
ਉਹ ਵੀਰੇ ਪੁਰਾਣੇ ਕੱਪੜੇ ਨੇ ਵੀਰੇ ਯਾਰ,
ਸਵਾ ਕੇ ਦਿੱਤਾ ਨਾਲ ਇਹਨੂੰ ਵਿਆਹ ਤੇ।
ਕਾਹਨੂੰ ਵੀਰੇ ਆਪਾਂ ਇਹ ਕਰਦੇ ਚੰਗੇ ਨਹੀਂ ਲੱਗਦੇ ਆਪਾਂ।
ਚੱਲ ਕੋਈ ਗੱਲ ਨਹੀਂ, ਕਰਦੇ ਬੰਦ, ਕੋਲਿਆ ਘੁੱਟ ਕੇ
ਉਰੀ ਛੱਡ ਰੱਖ ਲਓ ਵੀਰੇ, ਚਲੋ ਆਪਾਂ ਨਵੇਂ ਲੈ ਲਾਂਗੇ। ਆ ਜਾ ਵੀਰੇ ਚੱਲੀਏ।
ਨਹੀਂ, ਅਸੀਂ ਕੀ ਕਰਨੇ ਆ ਫਿਰ?
ਨਹੀਂ ਨਹੀਂ ਨਹੀਂ, ਲੈ ਜਾਓ ਭਾਜੀ, ਅਸੀਂ ਤੈਨੂੰ
ਬਾਈ ਜੀ ਤੁਸੀਂ ਚੰਗੇ
ਅਸੀਂ ਕੀ
ਕਿਹਨੂੰ ਦੇਣੇ ਆ?
ਨਹੀਂ ਲੱਗ ਰਹੇ ਇੱਕਣ ਤਾਂ ਕਰਦੇ ਵੀਰੇ, ਤੁਹਾਡੇ ਕੋਲ ਤੀਹ ਚਾਲੀ ਸਾਲ ਕੰਮ ਕੀਤਾ ਵੀਰੇ। ਆ ਜਾ ਵੀਰੇ।
ਉਹ ਭਾਜੀ ਕੀ
ਭਾਜੀ ਕੀ ਕਹਿੰਦੇ ਜੇ? ਇੱਕ ਮਿੰਟ, ਕੀ ਕੀ
ਮੈਂ
ਕਹਿੰਦੇ
ਕੀ ਕਹਿੰਦੇ ਫਿਰ?
ਤਾਂ ਇਹ ਕਹਿਣਾ, ਮੈਂ ਕਿਹਾ ਕਾਹਨੂੰ ਦੇਖਦੇ ਆ ਖੋਲ ਕੇ ਬੰਦੇ ਦਾ ਯਾਰ।
ਤੀਹ ਚਾਲੀ ਸਾਲ ਤੁਸੀਂ?
ਜਦ ਅਸੀਂ ਦੇਖਿਆ ਸੀ ਤੁਹਾਨੂੰ ਹੋਣੇ, ਤੁਸੀਂ ਜੋ ਹੋਣੇ ਟੈਂਕੀ ਪਾਸੇ ਤੁਹਾਨੂੰ ਹੋਇਆ।
ਵੀਰੇ ਐ ਨਾ ਕਰੋ ਯਾਰ। ਨਹੀਂ ਨਹੀਂ ਨਹੀਂ, ਮੈਂ ਨਹੀਂ, ਮੈਂ ਨਹੀਂ ਵੀਰੇ ਕਹਿ ਰਿਹਾ।
ਇੱਕ ਮਿੰਟ, ਅਸੀਂ ਅਸਲਾ ਹੀ ਫੜ ਕੇ ਸਜਾਤਾ, ਤੁਸੀਂ ਹੋਣੇ ਤੇ ਅਸੀਂ ਹੋਣ ਆ।
ਆ ਵੀਰੇ ਸ੍ਰੀ ਸਾਹਿਬ ਤਾਂ ਉਰੀ ਕੱਢ ਦੇ, ਆ ਸ੍ਰੀ ਸਾਹਿਬ ਉਰੀ ਦੇ ਦੇ ਵੀਰੇ, ਤਾਂ ਦੇ ਦੇ, ਰੱਖ ਰੱਖ ਦੇ ਵੀਰੇ, ਕੋਈ ਨਾ।
ਉਹਨੇ ਮੈਂ ਨਹੀਂ ਰੱਖਣਾ, ਮੇਰੇ ਕੋਲ ਆਪਣਾ ਹੈਗਾ ਮਹਾਰਾਜ।
ਵਿੱਚ ਨਾ ਰੱਖ ਏਦਾਂ, ਏਦਾਂ ਵਿੱਚ ਨਾ ਰੱਖ।
ਆ ਬੰਨ ਲਾ ਵੀਰੇ, ਉਹਦੇ ਨਾਲ ਦੁਬਾਰਾ ਬੰਨ ਦੇ। ਕੋਈ ਨਾ, ਚੱਲ ਹੁਣ ਜਿਹੜਾ ਰੱਖ ਲੈ ਰੱਖ ਲੈ, ਬੰਨ ਲਾ ਵੀਰੇ, ਮਸਾਂ ਬੰਨੇ ਵਧੀਆ।
ਵੀਡੀਓ ਵੀ ਤੁਹਾਨੂੰ ਦੇ ਦਿੰਦਾ।
ਹਾਈ ਕੋਈ ਨਾ, ਉੱਥੇ ਕੋਈ ਨਾ ਵੀ
ਇੱਕ ਮਿੰਟ, ਇਹ ਬੰਦ ਕਰ ਲਓ ਨਾ, ਬਾਹਰ ਜਾਏਗੀ।
ਉਹਦੇ ਚੱਲ ਉਹ ਉੱਥੇ। ਨਹੀਂ ਕੋਈ ਨਾ ਕੋਈ ਨਾ, ਆ ਜਾਓ।
ਤੇ ਅਸੀਂ ਤੇ ਫੇਰ ਇਹਨੂੰ ਗੁੱਸੇ ਹੋਏ, ਕਹਿੰਦਾ ਤੂੰ ਇਹ ਕਿਹੜੇ ਕੰਮ ਕਰਨ ਦਿਆ? ਜਾਓ।
ਉਹ ਦੇਖੋ ਕਿੰਨੀ ਤੇਜ਼ੀ ਨਾਲ ਜਾ ਕੇ ਵਿਚਾਰਾ ਬਹਿ ਗਿਆ, ਪਤਾ ਹੀ ਨਹੀਂ ਕਿੰਨਾ ਕੁ ਹਨਾ ਵਿਚਾਰਾ ਕਾਹਲਾ ਘਰੇ ਜਾਣ ਨੂੰ।
ਬਹੁਤ ਜ਼ਿਆਦੀ ਪਾਪਾ ਜੀ।
ਇਹ ਵੀ ਬੰਦਾ ਇੰਨੇ ਸਾਲ ਕੱਢਤੇ ਵਿਚਾਰੇ ਨੇ। ਪਰ ਕੋਈ ਵੀ ਆ, ਚਾਹੇ ਚਾਹੇ ਦਸ ਦਿਨ ਬੰਦਾ ਘਰ ਤੋਂ ਦੂਰ ਰਹੇ, ਉਹਨੂੰ ਘਰ ਦੀ ਚਾਹ ਨਾ ਹੁੰਦੀ ਉਹ ਹੁੰਦੀ ਆ। ਠੀਕ ਹੋ? ਚਲੋ ਕੱਪੜੇ ਲੈ ਲਏ ਆਪਣੇ, ਠੀਕ ਆ। ਕਰੋ ਜੀ ਗੱਡੀ ਸਟਾਰਟ ਜੀ। ਕੀ ਹੋਇਆ ਉੱਥੇ ਤੁਸੀਂ ਦੇਖਿਆ ਕਿਵੇਂ ਇਹਨਾਂ ਨੇ ਉੱਥੇ ਚਾਲੀ ਸਾਲ ਦੀ ਇਹਨਾਂ ਦੀ ਮਿਹਨਤ ਆ ਜਿਹੜੀ ਉਹ ਇੱਕ ਜਿਹੜਾ ਕਹਿ ਦਈਏ ਇੱਕ ਟੇਚੀ ਇਹਨਾਂ ਨੂੰ ਮਿਲੀ ਆ। ਮੈਂ ਉਹਨਾਂ ਨੂੰ ਕੁਐਸਚਨ ਵੀ ਕੀਤਾ, ਮੈਂ ਕਿਹਾ ਵੀਰੇ ਤੁਸੀਂ ਖੋਲਦੇ ਚੰਗੇ ਨਹੀਂ ਲੱਗਦੇ। ਮੈਂ ਉਹਨਾਂ ਵੀਰਾਂ ਨੂੰ ਕਿਹਾ ਵੀਡੀਓ ਉਹ ਵੀ ਸੁਣਨਗੇ ਵੀਰ, ਤਾਂ ਸਾਨੂੰ ਤੁਸੀਂ ਸਾਰੇ ਭੈਣ ਭਰਾ ਸੋਚ ਕੇ ਦੱਸਿਓ ਵੀ ਕੀ ਜਿਹੜੀ ਉਹ ਟੇਚੀ ਨੂੰ ਖੋਲ ਰਹੇ ਸੀ, ਕੀ ਉਹ ਕੱਪੜੇ ਦਿਖਾਉਣ ਲਈ ਖੋਲ ਰਹੇ ਸੀ ਜਾਂ ਉਹ ਆਪਣੀ ਮਨ ਦੀ ਸੰਤੁਸ਼ਟੀ ਲਈ ਖੋਲ ਰਹੇ ਸੀ। ਇਹ ਤੁਸੀਂ ਸਾਰੇ ਭੈਣ ਭਰਾਵਾਂ ਨੇ ਸੋਚ ਕੇ ਦੱਸਣਾ ਕਿ ਅਸੀਂ ਸਹੀ ਆ ਜਾਂ ਉਹ ਵੀਰ ਸਹੀ ਸੀ, ਵੀ ਉਹ ਕੱਪੜੇ ਹੀ ਦਿਖਾਉਣਾ ਚਾਹੁੰਦੇ ਸੀ ਜਾਂ ਤਲਾਸ਼ੀ ਲੈਣਾ ਚਾਹੁੰਦੇ ਸੀ। ਤੁਸੀਂ ਸਾਰੇ ਭੈਣ ਭਰਾ ਫੈਸਲਾ ਕਰਿਓ। ਦੇਖੋ ਕਿਸੇ ਦੇ ਘਰ ਦੇ ਵਿੱਚ ਇਨਸਾਨ ਚਾਲੀ ਸਾਲ ਰਿਹਾ, ਉਹ ਤੇ ਚਾਲੀ ਪੈਸੇ ਦਾ ਵੀ ਟਰਸਟ ਨਾ ਹੋਵੇ, ਬੜੀ ਲੱਖ ਦੀ ਲਾਹਨਤ ਹੈ ਇਹ ਬਹੁਤ। ਮਤਲਬ ਚਾਲੀ ਸਾਲ ਜਿਹਨੇ ਕੰਮ ਕੀਤਾ ਘਰ ਦੇ ਵਿੱਚ, ਉਹਨੂੰ ਆਉਂਦੇ ਹੋਏ ਇੱਕ ਸੌ ਰੁਪਏ ਹੀ ਦੇ ਕੇ ਤੋਰਿਆ। ਮਤਲਬ ਸਾਨੂੰ ਸੋਚਣਾ ਚਾਹੀਦਾ। ਪਹਿਲਾਂ ਆਪਾਂ ਇਹਨਾਂ ਦੀ ਗੱਲ ਸੁਣਦੇ ਹਾਂ ਜੀ, ਫਿਰ ਆਪਾਂ ਅੱਗੇ ਵਧਦੇ ਹਾਂ। ਤੁਸੀਂ ਸ਼ੇਅਰ ਕਰ ਦਿਓ ਵੀਡੀਓ ਤਾਂ ਜੋ ਇਹਨਾਂ ਦਾ ਆਪਾਂ ਨੂੰ ਘਰ ਮਿਲ ਜੇ। ਅੱਛਾ, ਮੈਨੂੰ ਇਹ ਦੱਸੋ, ਤੁਸੀਂ ਕਿੰਨੇ ਕੁ ਸਾਲ ਰਹੇ ਉੱਥੇ?
ਉਹ ਮ- ਮੁਰਦਾ ਕੋਈ ਨਹੀਂ ਸੀ ਤੇ ਉਹ ਮ- ਲਫੇਰਾ ਮਾਰ ਕੇ ਜੀ, ਜਿਹੜਾ ਪੈਸਾ ਇਕੱਠਾ ਹੁੰਦਾ ਸੀ ਤੇ ਗੱਤੇ ਵਿੱਚ ਕਰਦਾ ਸੀ, ਲਫੇਰਾ ਮਾਰ ਕੇ ਖੋਹ ਲੈਂਦਾ ਸੀ, ਜੇਬ 'ਚ ਕੱਢ ਲੈਂਦਾ।
ਓਕੇ। ਕੌਣ ਕੱਢਦਾ ਤੀ ਜੀ?
ਵੀਰਾ ਜਿਹੜਾ ਦੱਸਿਆ ਤੈਨੂੰ।
ਇੱਕ ਧਿਆਨ ਰੱਖਣਾ ਜੀ, ਤੁਸੀਂ ਉਸ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੱਚ ਬੋਲਣਾ, ਝੂਠ ਨਾ ਬੋਲਿਓ।
ਸੱਚੀ ਬੋਲ, ਮੈਂ ਝੂਠ ਨਹੀਂ ਬੋਲਣਾ ਵਾ, ਕਸਮੀ ਗੱਲ, ਪੁੱਤ ਹੈਗਾ ਮੇਰਾ।
ਦੇਖ ਲਓ। ਓਕੇ।
ਮੈਂ ਬ- ਨਾ ਦੁੱਖ ਸਿਆ, ਜਿੰਦਰਾ ਮਾਰ ਕੇ ਰੱਖਦਾ ਸੀ, ਬ- ਮੱਥਾ ਟੇਕਣ ਜਾਣ ਜਾਣ ਨਹੀਂ ਦਿੰਦਾ, ਜਿੰਦਰਾ ਮਾਰ ਕੇ।
ਜਿੰਦਰਾ ਕਿੱਥੇ ਮਾਰਦੇ ਸੀ?
ਉਹ ਸ਼ਟਰ ਮਾਰਦਾ, ਤੈਨੂੰ ਮੈਂ ਉਹਦੇ ਪੇਟ 'ਚ ਬੁਲਾਇਆ ਵਾ, ਸ਼ਟਰ ਮਾਰ ਦਿੰਦਾ ਅੰਦਰ। ਤੁਸੀਂ ਆਏ ਸੀ ਵੋਟਾਂ ਦੇ ਦਿਨ, ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਹਿੰਮਤ ਨਹੀਂ ਪਿਆ। ਤੁਸੀਂ ਉਹ ਮਿਲਿਆ ਹੀ ਮਿਲਿਆ ਹੀ, ਉਹਨੇ ਸਾਰੇ ਕੁਝ ਦੱਸਣਾ ਤੁਹਾਨੂੰ।
ਨਹੀਂ, ਤੁਸੀਂ ਕਿਹਦਾ ਨਾਮ ਨਾ ਲਓ, ਮੈਂ ਨਹੀਂ ਆਇਆ ਹੈਗਾ, ਪਹਿਲਾਂ ਕੋਈ ਹੋਰ ਮੁੰਡਾ ਸੀਗਾ, ਤੁਸੀਂ ਉਹ ਨਾਮ ਨਾ ਲਓ, ਉਹ ਲੜ- ਲੜਾਈ ਪੈ ਜਾਊਗੀ ਉਹਨਾਂ ਦੀ।
ਨਾ ਤੁਸੀਂ ਵੀ ਸੀ।
ਜਿੱਦਣ ਤੁਹਾਨੂੰ ਲੈਣ ਜਿੱਦਣ ਤੁਹਾਨੂੰ ਲੈ ਮੇਰੀ ਗੱਲ ਤਾਂ ਸੁਣ ਲਓ, ਅਸੀਂ ਨਹੀਂ ਡਰਦੇ।
ਨਹੀਂ ਨਹੀਂ, ਲੜਾਈ ਨਹੀਂ, ਡਰੋ ਨਾ ਉਹ।
ਜੇ ਅਸੀਂ ਡਰਦੇ ਹੁੰਦੇ, ਅਸੀਂ ਉਹਨਾਂ ਦੇ ਪੈਲਸ 'ਚ ਕਾਹਤੋਂ ਜਾਂਦੇ?
ਹਾਂ,
ਹੁਣ ਅਸੀਂ ਕੀ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਤੁਹਾਡੇ ਤੇ ਜਿਹੜੇ ਬੀਤੀ ਆ ਨਾ ਉੱਥੇ, ਅਸੀਂ ਉਹ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ ਵੀ ਤੁਸੀਂ ਕੀ ਦੁੱਖ ਹੰਢਾਏ ਨੇ। ਤੁਸੀਂ ਸੱਚ ਦੱਸ ਦਿਓ ਕੀ ਗੱਲ ਆ ਜੀ।
ਮੈਂ ਕਹਿੰਦਾ ਧੱਕੇ ਨਾਲ ਰੱਖਦੇ ਸੀ, ਕੁੱਟਦੇ ਮਾਰਦੇ ਸੀ।
ਹੂੰ
ਜਦੋਂ ਕਿਸੇ ਨੂੰ ਆਖਾਂ, ਉਹ ਉਹ ਵੀ ਗਵਾਹ ਹੈਗਾ।
ਹੂੰ
ਉਹਨੂੰ ਵੀ ਆਖਿਆ ਉਹ ਸਤਪਾਲ ਨੂੰ ਆਖਦੀ ਮੈਨੂੰ ਕਰੋ ਕਿ ਇਸ ਤੋਂ ਕੱਢੋ, ਉਹ ਵੀ ਡਰਦਾ ਮੈਂ ਨਹੀਂ ਕੀਤਾ।
ਨਹੀਂ, ਤੁਸੀਂ ਇੰਨੇ ਸਾਲਾਂ 'ਚ ਭੱਜ ਨਹੀਂ ਸਕੇ ਜੀ ਉੱਥੋਂ?
ਭੱਜੇ ਰਾਹ ਨਹੀਂ ਦਿੱਤਾ।
ਤੁਸੀਂ ਇਹ ਪੈਲਸ ਤਾਂ ਉਹਨਾਂ ਨੇ ਕਹਿੰਦੇ ਹੁਣ ਬਣਾਇਆ ਨਵਾਂ ਅਸੀਂ ਨੇ, ਪਹਿਲਾਂ ਕਿੱਥੇ ਰਹਿੰਦੇ?
ਹੋਰ ਹੀ ਬਣਾਇਆ ਵਾ। ਪਹਿਲੇ ਮੱਝਾਂ ਦੇ- ਇੱਥੇ ਸੀ ਮੱਝਾਂ, ਜਿਸ ਪੈਰਿਸ ਬਣਾਇਆ ਨਹੀਂ, ਮੱਝਾਂ ਸੀ ਦੋ ਸੌ ਮੱਝਾਂ ਆ ਉਹ।
ਇੱਥੇ ਹੀ ਮੱਝਾਂ ਸੀ ਪਹਿਲਾਂ। ਓਕੇ
ਕੋਠੀ ਵੀ ਹੁਣ ਬਣਾਇਆ ਵਾ।
ਓਕੇ। ਫਿਰ ਤੁਸੀਂ ਮੱਝਾਂ ਦਾ ਕੰਮ ਕਰਦੇ ਸੀ?
ਆਹ ਮੱਝਾਂ ਦਾ ਗੋਹਾ ਤੇ ਰਾਤੀ ਤਿੰਨ ਵਜੇ ਚੁੱਕਦਾ ਸੀ, ਰਾਤੀ ਤਿੰਨ ਵਜੇ ਗੋਹਾ ਚੁਕਾਉਂਦਾ ਸੀ।
ਹੈ ਜੀ? ਤਿੰਨ ਵਜੇ ਗੋਹਾ ਚੁਕਾਉਂਦਾ ਸੀ, ਉਹ ਕਿਉਂ ਜੀ?
ਉਹ ਬਾ- ਇਕੱਠਾ ਕਰਦੇ ਆ ਬੰਦੇ ਛੋਟੇ, ਬਾਹਰ ਬਾਹਰ ਬਣਾਇਆ। ਇੱਕ ਲਾ- ਲਾਠੀ ਜਿੱਥੇ ਆਪਾਂ ਗੱਡੀ ਡੱਕਿਆ ਸੀ, ਉੱਥੇ ਲਾਠੀ ਸੇ ਸੇਠ ਹੈਗਾ, ਸਰਫਲ ਫੈਕਟਰੀ ਆ, ਉਹਨੂੰ ਉਹ ਵੀ ਗਵਾਹ ਹੈਗਾ ਵਾ,
ਜੀ ਵੀ ਤੁਹਾਡੇ ਤੇ ਤਸ਼ੱਦਦ ਹੁੰਦਾ ਸੀ।
ਦੱਸੂਗਾ।
ਤੁਸੀਂ ਉੱਥੇ ਸਾਨੂੰ ਕਿਉਂ ਨਹੀਂ ਦੱਸਿਆ?
ਉਹ ਡਰਦਾ ਮੈਂ ਦੱਸਿਆ, ਹਿੰਮਤ ਨਹੀਂ ਪਿਆ
ਓਕੇ, ਹਿੰਮਤ ਨਹੀਂ ਪਈ
ਨਾ। ਤੇ ਉਹ ਪਾ- ਪਾਰ ਅਹ, ਪ੍ਰਧਾਨ ਹੈਗਾ, ਉਹਨੂੰ ਵੀ ਦੱਸਣਾ, ਉਹਨੂੰ ਉਹਨੂੰ ਦੱਸਿਆ ਮੈਨੂੰ ਘਰ ਛੱਡਿਆ ਉਹ।
ਜੀ।
ਉਹਨੇ ਡਰਦਾ ਨਹੀਂ, ਆਖਿਆ ਹੀ ਨਹੀਂ।
ਨਹੀਂ, ਤੁਸੀਂ ਉਹ ਜਦੋਂ ਤੁਸੀਂ ਦੇਖੋ ਦਿਮਾਗੀ ਤੁਸੀਂ ਸਹੀ ਹੋ, ਤੁਸੀਂ ਇੰਨੇ ਸਾਲ ਰਹੇ, ਤੁਸੀਂ ਉੱਥੋਂ ਭੱਜੇ ਆਉਂਦੇ
ਨਹੀਂ ਭਾਜੀ, ਹਿੰਮਤ ਨਹੀਂ ਪਿਆ। ਮੈਨੂੰ ਜਾਂ ਨਸ਼ਾ ਕਰਾ ਲੈਂਦਾ ਸੀ, ਇਹ ਗੁਟਖਾ ਨਹੀਂ, ਤੁਸੀਂ ਆਪ ਛੜਾ ਤਾਂ ਬਚ ਗਏ। ਸ਼ਾਂਤੀ ਗੁਟਖਾ ਨਹੀਂ ਗਾ,
ਜੀ।
ਉਹ ਛੱਡ ਸਰ ਬਚ ਗਏ। ਹੁਣ ਸ਼ਾਂਤੀ ਖਾਂਦਾ, ਦਿਮਾਗ ਆਊਟ।
ਓਕੇ। ਵੀ ਤੁਹਾਨੂੰ ਕੋਈ ਚੀਜ਼ ਖਵਾਉਂਦੇ ਸੀ ਜੀ?
ਇਹ ਸ਼ਾਂਤੀ ਗੁਟਕਾ ਪੰਜ ਅ, ਪ- ਪੰਜ ਰੁਪਏ।
ਸ਼ਾਂਤੀ ਗੁਟਕਾ, ਉਹ ਕੀ ਹੁੰਦਾ ਨਸ਼ਾ ਉਹ 'ਚ ਜੀ?
ਨਸ਼ਾ ਹੋਣੇ ਤਾਂ ਹੀ ਬੰਦੇ ਦਿਮਾਗ ਆਊਟ ਹੋ ਜਾਂਦਾ, ਪਤਾ ਨੀ ਲੱਗਦਾ।
ਓਕੇ। ਗੁਟਕਾ ਜਿਹੜਾ ਜੀ ਤ- ਤ- ਖਾਂਦੇ ਨੇ ਨਾ ਤਮਾਕੂ, ਉਹ ਦੱਸਦੇ ਨੇ, ਕਹਿੰਦੇ ਸਾਨੂੰ ਉਹ ਖਵਾ ਦਿੰਦੇ ਸੀਗੇ ਜੀ।
ਇਹ ਸਾਰਾ ਬਚਪਨ ਗਵਾਤਾ ਵਾ, ਸਾਰਾ ਉਮਰ ਗਵਾਤਾ। ਮੈਂ ਰੋ ਰੋ ਕੇ ਮੁ- ਜੇ ਕੋਈ ਘਰ ਜਾਣਾ ਨਾ ਲੈਵਾ, ਕੁੱਟਦੇ ਮਾਰਦੇ ਸੀ। ਕਿਹਨੂੰ ਆਖਾ, ਕੋਈ ਗੱਲ ਫਰਿਆਦ ਨਹੀਂ ਕੋਈ ਸੁਣਿਆ।
ਅੱਛਾ ਜੀ।
ਘਰ ਜਾਣਾ ਨਾ ਲੈਵਾ, ਮਾਰਦਾ ਸੀ। ਉਹ ਜਿਹੜਾ ਨੀ ਬਣੇ ਫਿਰਦਾ ਸਰਦਾਰ, ਉਹਨੂੰ ਜੇ- ਜੇਲ੍ਹ ਵੀ ਹੋ ਸਕਦਾ ਵਾ। ਜਿਹੜਾ ਰੇ ਬੀਤਿਆ ਵਾ, ਜੇਲ੍ਹ ਹੋ ਸਕਦਾ ਵਾ। ਹੇਮਕੁੰਟ ਵਾਲਾ ਆਇਆ ਸੀ, ਉਹਨਾਂ ਬੰਦਾ ਭੱਜਿਆ, ਇੱਕ ਇੱਕ ਬੰਦਾ ਮਰ ਗਿਆ ਉੱਥੇ ਹੀ।
ਇੱਕ ਬੰਦਾ ਹੋਰ ਲਿਆਂਦਾ ਸੀ ਜੀ,
ਇੱਥੇ ਮਰ ਗਿਆ ਵਾ, ਉੱਥੇ ਪਿਆ।
ਉੱਥੇ ਹੀ ਮਰ ਗਿਆ ਉਹਨਾਂ ਕੋਲੇ ਜੀ।
ਉਹਨੇ ਕੋਲ ਕੀੜੇ ਪੈ ਗਏ, ਮਰ ਗਏ ਉੱਥੇ।
ਉਹ ਕਦੋਂ ਕੁ ਦੀ ਗੱਲ ਹੈ ਜੀ?
ਹੋ ਗਿਆ ਵੀਹ ਪੱਚੀ ਸਾਲ ਹੋ ਗਏ ਉਹਨਾਂ ਮਰੇ।
ਵਾਹਿਗੁਰੂ ਵਾਹਿਗੁਰੂ। ਉਹ ਪੰਜਾਬੀ ਸੀ ਬੰਦਾ?
ਉਹ ਵੀ ਉਹਨੇ ਮਜ਼ਹਬੀ ਸਿੱਖ ਸੀ।
ਵਾਹਿਗੁਰੂ। ਅੱਛਾ ਜੀ, ਉਹਦੀ ਵੀ ਜੇ ਕੋਈ ਕਿਸੇ ਦਾ ਬੰਦਾ ਇਦਾਂ, ਉਹਦਾ ਨਾਮ ਕੀ ਸੀ ਜੀ?
ਉਹਦਾ ਨਾਂ ਸੀ ਕਿਹਦਾ, ਚੇਤਾ ਕਰ।
ਮੱਛਰ ਆ ਜੀ ਥੋੜਾ ਜਿਹਾ। ਅੱਛਾ, ਜੇ ਯਾਦ ਆ ਗਿਆ ਮੈਨੂੰ ਦੱਸ ਦਿਓ ਫਿਰ ਤੁਸੀਂ।
ਆਹ ਮੱਛਰ ਬੜਾ। ਉਹਦਾ ਨਾਂ ਇੱਥੇ ਕੋਈ ਨੀ।
ਹੋਰ ਕੋਈ ਗੱਲ ਦੱਸੋ ਤੁਹਾਡੇ ਤੇ। ਉਹ ਤੁਹਾਨੂੰ ਰਾਤ ਨੂੰ ਗੋਹਾ ਕੂੜਾ ਚੁਕਾਉਂਦੇ ਸੀ, ਤੁਸੀਂ ਭੱਜ ਨਹੀਂ
ਤੈਨੂੰ ਯਾਰ ਕੋ ਹੋਇਆ, ਮੈਂ ਘਰ ਜਾਣਾ ਨਾ ਲੈਵਾ ਤਾਂ ਮਾਰਦੇ ਸੀ।
ਨਹੀਂ ਤੁਸੀਂ ਆਪਣੇ ਘਰੇ ਕਦੇ ਟੈਲੀਫੋਨ ਨਹੀਂ ਕੀਤਾ ਪਿੱਛੇ?
ਠੀਕ ਆ। ਨਹੀਂ, ਨੰਬਰ ਪਤਾ ਹੀ ਨਹੀਂ ਮੇਰੇ ਦਿਮਾਗ ਤੇ ਦਿਮਾਗ ਤੇ ਬੋਝ ਕੀਤਾ ਹੀ।
ਤੁਸੀਂ ਕਿਸੇ ਨੂੰ ਆਂਢ ਗੁਆਂਢ ਚ ਨਹੀਂ ਦੱਸਿਆ ਵੀ ਮੇਰੇ?
ਕਈਆਂ ਨੂੰ ਆਖਿਆ ਵੀ ਉਹਨਾਂ ਨੂੰ ਆ ਕੇ ਕਰੋ, ਨਹੀਂ ਸਾਥੋਂ ਨਹੀਂ ਹੁੰਦਾ। ਉਹ ਸਾਰੇ ਡਰਦੇ ਸੀ।
ਉਹ ਤੋਂ ਡਰਦੇ ਸੀ ਜੀ?
ਹਾਂ, ਬਾਜਵਾ ਨਾ ਬਾਜਵਾ,
ਬਾਜਵਾ ਪੈਲਸ ਆ ਉਹਨਾਂ ਦਾ ਹੈ ਨਾ ਉੱਥੇ ਜੀ।
ਨਹੀਂ ਬਾਜਵਾ ਜੱਟ ਜੱਟਾ ਵਾ- ਬਾਜਵਾ।
ਓਕੇ
ਇਹਦਾ ਪਿਓ ਜੀਤ ਸਿੰਘ ਸੀ, ਜੀਤ ਸਿੰਘ ਰੌਲਾ, ਉਹ ਮਰ ਗਿਆ ਵਾ।
ਜੀ। ਨਹੀਂ ਉਹ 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 ਕਹਿੰਦੇ ਵੀ ਅਸੀਂ ਤੁਹਾਡੀ ਸੇਵਾ ਕਰਦੇ ਹਾਂ, ਤੁਹਾਨੂੰ ਪੈਸੇ ਦਿੰਨੇ ਆ।
ਸੇਵਾ ਕਰਦੇ ਨਾ, ਅਲਬਤ ਕੋਈ ਲਫੇੜਾ ਮਾਰ ਕੇ ਖੋਲ ਜੇਬ 'ਚ ਕਰ ਲੈਂਦਾ ਸੀ, ਜਿਹੜਾ ਖੱਟਾ ਕਰਾ ਗੱਟੇ ਵੇਚ ਕੇ।
ਓਕੇ। ਹੋਰ ਤੁਸੀਂ ਉੱਥੇ ਦੀ ਜੋ ਵੀ ਤੁਹਾਡੇ ਯਾਦ ਆਉਂਦੀ ਹੈ ਗੱਲ ਸਾਰੀ ਦੱਸ ਦਿਓ ਜੀ ਚਾਹੇ ਜੀ।
ਸਾਰੇ ਦੱਸਦਾ ਵਾ। ਮੈਂ ਧੱਕਾ ਮੇਰੇ ਇਹ ਹੁੰਦਾ ਸੀ, ਲਫੇੜਾ ਮਾਰ ਕੇ ਜੇਬ 'ਚ ਪੈਸੇ ਕੁੱਟ ਲੈਂਦਾ ਸੀ ਦੋਵੇਂ ਪਿਓ ਪੁੱਤ।
ਉਹ ਕਹਿੰਦੇ ਵੀ ਅਸੀਂ ਤੁਹਾਨੂੰ ਸ਼ਰਾਬ ਵੀ ਦਿੰਦੇ ਸੀ ਥੋੜੀ ਜਿਹੀ।
ਗਲਾਸੀ ਦਿੰਦੇ ਸੀ ਰੋਟੀ ਦੇ ਨਾਲ, ਤੇ ਰਾਤ ਦੇ ਬਾਰਾਂ ਵਜੇ ਭਾਂਡੇ ਧੋਣਾ ਹੁੰਦਾ ਦੁੱਧ।
ਹਾਂ, ਤੁਹਾਡੇ ਭਾਂਡੇ ਧੋਂਦਿਆਂ ਦੀਆਂ ਫੋਟੋਆਂ ਵੀਡੀਓ ਮੇਰੇ ਕੋਲੇ ਹੈਗੀਆਂ ਨੇ ਉਸ ਵਕਤ ਦੀਆਂ।
ਹੈ ਨੀ ਕੋਈ।
ਉਦੋਂ ਤੁਹਾਡੇ ਦਾੜੀ ਰੱਖੀ ਵੀ ਹੁੰਦੀ ਸੀ।
ਆਹੋ, ਪਤਾ ਉਹ ਦਾੜੀ ਸੀ।
ਇਹ ਦਾੜੀ ਤੁਸੀਂ ਆਪ ਕੱਟੀ ਸੀ ਕਿ ਉਹਨਾਂ ਨੇ ਕੱਟੀ ਆ?
ਪਾ- ਆਪੇ ਬਣਾਇਆ ਬਾਅਦ ਚ ਸੀ- ਕੇਸ ਇਹਨਾਂ ਨੇ ਬਣਾਇਆ ਸ਼੍ਰੀ ਸਾਹਿਬ, ਸ਼੍ਰੀ ਸਾਹਿਬ ਸੇ ਪਹਿਲੇ।
ਤੁਹਾਡੇ ਪਾਇਆ ਵਾ ਸੀ ਸ੍ਰੀ ਸਾਹਿਬ?
ਆਹੋ।
ਵਾਹਿਗੁਰੂ। ਤੁਸੀਂ ਜਦੋਂ ਪਿੰਡੋਂ ਆਏ ਸੀ ਅੰਮ੍ਰਿਤ ਛਕਿਆ ਵਾ ਸੀ?
ਆਪ ਆ- ਆਹੋ, ਆ ਵੀ ਪੀਂਦੇ ਸੀ ਬੜਾ, ਆ ਵੀ ਦਾਰੂ ਪੀਂਦੇ ਸੀ ਬੜਾ। ਹੋਰ ਅੰਮ੍ਰਿਤ ਛਕਿਆ।
ਅੱਛਾ, ਜਿਹੜਾ ਤੁਹਾਡੇ ਬੈਗ ਦੇ ਵਿੱਚ ਸ਼੍ਰੀ ਸਾਹਿਬ ਆ, ਉਹ ਤੁਹਾਡੇ ਤੁਹਾਡਾ ਅੰਮ੍ਰਿਤ ਛਕਿਆ ਵਾ ਸੀ ਜੀ?
ਆਪਣਾ।
ਵਾਹਿਗੁਰੂ। ਉਹ ਤੁਸੀਂ ਅੰਮ੍ਰਿਤ ਕਿੱਥੇ ਛਕਿਆ ਸੀ?
ਇਹ ਇਹ ਰੰਡੇ ਰੋੜੇ।
ਰੋੜੇ, ਰੋਡੇ, ਰੋਡੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਿੰਡ ਰੋਡੇ।
ਰੰਡੇ ਰੋਡੇ। ਹਾਂ ਹਾਂ, ਉਹ ਕੀ ਹੈ,
ਉਹ ਤੁਸੀਂ ਜਦੋਂ ਛਕਿਆ ਸੀ ਉਦੋਂ ਤੁਸੀਂ ਇਹਨਾਂ ਕੋਲੇ ਰਹਿੰਦੇ ਸੀ?
ਉਹ ਨਹੀਂ, ਉਹਦੇ ਨਿੱਕੇ ਮੰਜਾ ਰਹਿੰਦੇ ਸੀ।
ਉਦੋਂ ਤੁਸੀਂ ਪਹਿਲਾਂ ਛਕ ਲਿਆ, ਮਤਲਬ ਇਹਨਾਂ ਕੋਲੇ ਬਾਅਦ ਚੋਂ ਆਏ ਹੋ ਤੁਸੀਂ।
ਹਾਂ, ਬਾਅਦ ਚ ਆਇਆ।
ਫਿਰ ਤੁਸੀਂ ਇਹਨਾਂ ਕੋਲੇ ਆ ਕੇ ਸ਼੍ਰੀ ਸਾਹਿਬ ਕਾਹਤੋਂ ਕੱਢਿਆ
ਫਿਰ ਆ ਕੇ ਚਾਲੀ ਸਾਲ ਹੋ, ਚਾਲੀ ਕੱਟ ਕੱਟਦਾ, ਇੱਥੇ ਆ ਕੇ ਚਾਲੀ ਸਾਲ ਕੱਟਦਾ।
ਇਹਨਾਂ ਨੇ? ਨਹੀਂ ਤੁਸੀਂ ਕਿਉਂ ਕ- ਕੱਢਿਆ ਜੀ ਸ਼੍ਰੀ ਸਾਹਿਬ?
ਇਹਨਾਂ ਕਾ ਇਹਨਾਂ ਨੇ ਕਿਸ ਬਣਾਤਾ, ਆਪ ਆਪ ਵੀ ਪੀਂਦੇ ਸੀ, ਮੈਨੂੰ ਵੀ ਪੀਂਦਾ ਸੀ। ਇਹ ਅੰਮ੍ਰਿਤ ਹੁਣ ਛਕਿਆ ਵਾ,
ਇਹਦਾ ਅੰਮ੍ਰਿਤ ਛਕਿਆ ਵਾ ਜੀ।
ਹੁਣ ਅੰਮ੍ਰਿਤ ਛਕਿਆ ਹੁਣ।
ਓਕੇ, ਪਹਿਲਾਂ ਪੀਂਦੇ ਸੀ ਜੀ।
ਹਾਂ
ਅੱਛਾ, ਨਹੀਂ ਮੈਨੂੰ ਤੁਸੀਂ ਅੰਮ੍ਰਿਤ ਛਕਣ ਵਾਲੀ ਗੱਲ, ਤੁਸੀਂ ਰੋਡੇ ਪਿੰਡ ਅੰਮ੍ਰਿਤ ਛਕਿਆ, ਤੁਸੀਂ ਇਹਨਾਂ ਕੋਲੇ ਆ ਕੇ ਅੰਮ੍ਰਿਤ, ਉਹ ਜਿਹੜਾ ਸ੍ਰੀ ਸਾਹਿਬ ਤੁਹਾਡੇ ਬੈਗ 'ਚ ਆ, ਉਹ ਤੁਸੀਂ ਆਪਣਾ ਹੀ ਸਾਂਭ ਕੇ ਰੱਖੀ ਬੈਠੇ ਆ।
ਹਾਂ, ਜੋਗਿੰਦਰ ਸਿੰਘ ਸਾਂਭ ਕੇ ਰੱਖਿਆ ਮੈਂ। ਆਹੋ,
ਸੰਗਤ ਜੀ, ਉੱਥੇ ਇੱਕ ਸ਼੍ਰੀ ਸਾਹਿਬ ਸੀਗਾ ਜੀ, ਅਸੀਂ ਉਹ ਵੀਡੀਓ 'ਚ ਨਹੀਂ ਦਿਖਾਇਆ ਜੀ, ਉਹ ਸਾਡੇ ਕੋਲੇ ਆ ਜੀ ਬੈਗ 'ਚ। ਉਹ ਸ਼੍ਰੀ ਸਾਹਿਬ ਇਹਨਾਂ ਦਾ ਹੀ ਹੈ ਜੀ। ਬੜੇ ਦੇਖੋ ਤੁਸੀਂ ਸਾਰੇ ਭੈਣ ਭਰਾ ਅ, ਸੋਚੋ, ਇੱਕ ਆਪਣੇ ਦਿਮਾਗ ਦੇ ਵਿੱਚ ਇੱਕ ਫਿਲਮ ਪੈਦਾ ਕਰੋ ਕੀ ਕੀ ਇਹਨਾਂ ਤੇ ਹੋਇਆ, ਇਹਨਾਂ ਦੀ ਜਿਹੜੀ ਵੀਡੀਓ ਉਸ ਤੋਂ ਕਿਸੇ ਹੋਰ ਦੀ ਜਾਨ ਬਚ ਸਕੇ। ਕੋਈ ਹੋਰ ਦੇਖੋ, ਜਿਹੜਾ ਇਨਸਾਨਾਂ ਨੇ ਇਹ ਚੀਜ਼ਾਂ ਕੀਤੀਆਂ ਨੇ ਉਹ ਤਾਂ ਆਪਣੇ ਬਚਾਅ ਲਈ ਬਹੁਤ ਕੁਝ ਬੋਲਦੇ ਹੁੰਦੇ ਨੇ, ਉਹ ਕਮੈਂਟ ਵੀ ਕਰ ਦਿੰਦੇ ਨੇ ਜੀ ਅਸੀਂ ਸਹੀ ਹਾਂ ਤੁਸੀਂ ਗਲਤ ਹੋ। ਉਹ ਵੱਧ ਤੋਂ ਵੱਧ ਕੀ ਕਹਿ ਦੇਣਗੇ ਜੀ, ਤੁਸੀਂ ਸਿਰਫ ਫੇਮਸ ਹੋਣ ਦੇ ਮਾਰੇ ਕਰਦੇ ਹੋ ਜੀ। ਦੇਖੋ ਇਹ ਆਲਰੇਡੀ ਸੰਸਥਾ ਬਹੁਤ ਫੇਮਸ ਆ ਜੀ, ਤੁਸੀਂ ਭੈਣ ਭਰਾ ਸਾਡੇ ਸਿ- ਸਿਰ ਦੇ ਉੱਪਰ ਇੰਨੇ ਵੱਡੇ ਪੱਧਰ ਤੇ ਹੱਥ ਰੱਖਿਆ ਵਾ ਤੁਸੀਂ ਨੇ, ਅਸੀਂ ਤੁਹਾਡਾ ਕਰਜ਼ ਨਹੀਂ ਤਾਰ ਸਕਦੇ। ਪਰ ਇਦਾਂ ਦੇ ਬਜ਼ੁਰਗਾਂ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਸਾਨੂੰ ਕਿਤੇ ਨਾ ਕਿਤੇ ਨਾ ਅੰਦਰੋਂ ਇੱਕ ਖੋਹੀ ਜਿਹੀ ਉੱਠਦੀ ਆ ਵੀ ਨਹੀਂ ਯਾਰ ਕੁਝ ਕਰੀਏ, ਨਹੀਂ ਯਾਰ ਕੁਝ ਕਰੀਏ, ਜੇ ਸਾਡਾ ਆਪਣਾ ਫਰਜ਼ ਬਣਦਾ, ਜੇ ਅਸੀਂ ਨਹੀਂ ਤੁਰਾਂਗੇ ਤਾਂ ਹੋਰ ਤੁਰੂਗਾ ਕੌਣ? ਚਲੋ ਤੁਸੀਂ ਸੋਚੋ, ਇਹ ਬਜ਼ੁਰਗਾਂ ਨੂੰ ਆਪਾਂ ਨਹੀਂ ਛੁਡਾਉਂਦੇ ਉੱਥੋਂ, ਚਲੋ ਮੰਨ ਲਓ ਕੀ ਬਣਦਾ ਇਹਨਾਂ ਦਾ? ਕੀ ਤੁਹਾਨੂੰ ਲੱਗਦਾ ਜਿਹੜੇ ਅਗਲੇ ਬੁਢਾਪੇ ਦੇ ਦਸ ਸਾਲ ਪੰਦਰਾਂ ਸਾਲ ਹੈਗੇ ਵੀ ਉਹ ਸੁੱਖ ਦਾ ਸਾਹ ਲੈ ਲੈਂਦੇ? ਇਹ ਪੈਸਾ ਇਹਨਾਂ ਦੇ ਕੋਈ ਪੱਲੇ ਨਹੀਂ ਪਿਆ ਚਾਲੀ ਸਾਲ ਦੇ ਵਿੱਚ, ਚੱਜ ਦਾ ਇਹਨਾਂ ਨੇ ਨਹੀਂ ਖਾ ਕੇ ਦੇਖਿਆ। ਉਹ ਗਲਾਸੀ ਜ਼ਰੂਰ ਦਿੰਦੇ ਸੀ, ਇਹ ਮੰਨਦੇ ਨੇ, ਸੱਚ ਦੱਸਦੇ ਨੇ, ਝੂਠ ਇਹਨਾਂ ਨੇ ਕੁਝ ਨਹੀਂ ਬੋਲਿਆ ਜੀ। ਤੇ ਇਹ ਚੀਜ਼ਾਂ ਨਾ ਜੀ, ਮੈਂ ਜਿੱਦਣ ਦਾ ਇਹਨਾਂ ਨੂੰ ਲੈ ਕੇ ਆਏ, ਦੋ ਦਿਨ ਹੋ ਗਏ ਸਾਨੂੰ ਆਇਆਂ ਨੂੰ, ਅਸਲ ਮੈਂ ਵੀ ਇਹਨਾਂ ਨਾਲ ਪ੍ਰੋਪਰ ਮਿਲ ਨਹੀਂ ਪਾਇਆ। ਮੈਨੂੰ ਐਸੀ ਮੈਂ ਕਿ ਚਲੋ ਫਰੈਸ਼ ਹੋ ਲੈਣ, ਇੱਕ ਵਾਰੀ ਨੀਂਦ ਪੂਰੀ ਕਰ ਲੈਣ, ਰੈਸਟ ਕਰ ਲੈਣ, ਫਿਰ ਇਹਨਾਂ ਤੋਂ ਗੱਲ ਪੁੱਛਾਂਗੇ। ਤੇ ਅੱਜ ਇਹਨਾਂ ਨੂੰ ਮੈਂ ਬੁਲਾਇਆ, ਮੈਂ ਕਿਹਾ ਜੀ ਤੁਸੀਂ ਮੈਨੂੰ ਗੱਲਾਂ ਦੱਸੋ ਵੀ ਕੀ ਹੋਇਆ ਤੁਹਾਡੇ ਨਾਲ। ਤੁਹਾਡਾ ਨਾਮ ਕੀ ਹੈ ਜੀ?
ਉਸ ਹਰਜੀਤ ਸਿੰਘ ਆਂਦੇ, ਆਪਣਾ ਘਰ ਦਾ ਨਾਂ ਹੈਗਾ ਵਾ ਰਕੇਸ਼ ਕੁਮਾਰ ਮਾਰੂ ਰਾਮ ਭੰਡਾਰੀ, ਅਸੀਂ ਖੱਤਰੀ ਹੁੰਦੇ ਆ।
ਨਹੀਂ ਫਿਰ ਤੁਸੀਂ ਅੰਮ੍ਰਿਤ ਛਕਿਆ, ਉਦੋਂ ਤੁਹਾਡਾ ਕੀ ਨਾਮ ਬਣਿਆ?
ਉਹਦਾ ਹ- ਹਰਜੀਤ ਸਿੰਘ ਇਹ
ਹਰਜੀਤ ਸਿੰਘ। ਉਹ ਰਕੇਸ਼ ਕੁਮਾਰ, ਅ, ਰਕੇਸ਼ ਕੁਮਾਰ ਸੀਗਾ ਜੀ।
ਘਰ ਦੇ ਰੱਖੇ ਸੀ, ਘਰ ਦੇ।
ਤੇ ਉਸ ਤੋਂ ਖੱਤਰੀ ਪਰਿਵਾਰ ਚ, ਉਸ ਤੋਂ ਬਾਅਦ ਅੰਮ੍ਰਿਤ ਛਕ ਕੇ, ਠੀਕ ਹੈ ਜੀ।
ਹਾਂਜੀ,
ਹੋਰ ਕੀ ਦੱਸਣਾ ਚਾਹੁੰਦੇ ਤੁਹਾਡੇ ਪਰਿਵਾਰ ਚ ਹੋਰ ਕੌਣ ਕੌਣ ਆ? ਉਹ ਆਪਾਂ ਸਾਰਾ ਕੁਝ ਦੱਸਤਾ। ਇਹ ਵੀਡੀਓ ਨੂੰ ਸਾਰੇ ਭੈਣ ਭਰਾ ਸ਼ੇਅਰ ਕਰਨਗੇ, ਤੁਹਾਡੀ ਫੈਮਿਲੀ ਮਿਲ ਜੂ।
ਮੁਕਤਸਰ ਬਿਜਲੀ ਘਰ ਬੁੱਧ ਰਾਮ ਬਿਜਲੀ ਹੈਗਾ, ਬਿਜਲੀ ਵਾਲਾ।
ਹਾਂ, ਉਹ ਦੱਸਤਾ ਜੀ ਤੁਸੀਂ, ਉਹ ਦੱਸਤਾ ਤੁਸੀਂ।
ਆਹੋ,
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਉਰੇ ਪ੍ਰਸ਼ਾਦਾ ਪਾਣੀ ਸਹੀ ਛ- ਛਕਿਆ, ਨੀਂਦ ਨੂੰਦ ਵਧੀਆ ਆਈ?
ਵਧੀਆ। ਮੈਂ- ਮੈਂ ਰੋਜ਼ ਹਿੰਮਤ ਕਰਦਾ ਸੀ, ਸਤਪਾਲ ਮੱਥੇ ਨਹੀਂ ਲੱਗਦਾ ਵਾ। ਅੱਜ ਲੱਗਿਆ ਸ਼ੁਕਰ, ਹੁਣ ਸ਼ਾਂਤ ਆਇਆ।
ਤੁਹਾਨੂੰ ਮੇਰਾ ਪੱਕਾ ਨਾਮ ਪਤਾ ਸੀ?
ਅਹ ਮੈਂ ਤਾਂ ਹੀ ਮੈਂ ਰੋਜ਼ ਆਉਂਦਾ ਸੀ, ਮੈਨੂੰ ਕਿਸੇ ਤਰ੍ਹਾਂ ਆਖੋ ਉਹਨੇ।
ਤੁਸੀਂ ਕੋਈ ਵੀ ਗੱਲ ਨਾ ਹੁਣ ਕਿਸੇ ਦਾ ਨਾਮ ਨਹੀਂ ਲੈਣਾ, ਫਿਰ ਉਹ ਲੜਾਈ ਪੈ ਜੂਗੀ ਜੀ।
ਨਹੀਂ ਲੜਾਈ ਨਹੀਂ, ਡਰੋ ਨਾ।
ਬਸ ਤੁਸੀਂ ਨਹੀਂ ਨਹੀਂ ਆਪਾਂ ਉਰੇ ਆ ਗਏ, ਦੇਖੋ ਆਪਾਂ ਡਰਦੇ ਨਹੀਂ।
ਬਾਬਾ ਦੀਪ ਸਿੰਘ। ਹਾਂ।
ਕੋਈ ਬੰਦਾ ਕਈ ਵਾਰੀ ਆਪਾਂ ਨੂੰ ਵੀਡੀਓ ਬਣਾਈ ਹੁੰਦੀ ਆ, ਉਹਨੂੰ ਉਹਦੇ ਨਾਲ ਲੜ ਪਾਣਗੇ ਉਹ ਬੰਦੇ।
ਨਹੀਂ ਨਹੀਂ, ਓਕੇ,
ਨਹੀਂ, ਤੁਸੀਂ ਨਾਮ ਨਹੀਂ ਲੈਣਾ ਜੀ ਕਿਸੇ ਦਾ, ਕਿਸੇ ਦਾ ਨਾਮ ਨਹੀਂ ਲੈਣਾ ਕੋਈ ਵੀ।
ਚਲੋ।
ਕਿੰਨਿਆਂ ਬੰਦਿਆਂ ਨੇ ਤੁਹਾਡੀਆਂ ਫੋਟੋਆਂ ਭੇਜੀਆਂ, ਕਿੰਨਿਆਂ ਨੇ ਵੀਡੀਓ ਭੇਜੀ, ਆਪਾਂ ਕਿਸੇ ਦਾ ਨਹੀਂ ਨਾਮ ਲੈਣਾ ਜੀ, ਠੀਕ ਹੈ ਜੀ।
ਮੈਂ ਆਪ ਹੀ ਹਾਂ,
ਉਹ ਕਈ ਵਾਰੀ ਉਹਨਾਂ ਲੜ ਪਣਗੇ ਵੀ ਤੁਸੀਂ ਕਿਉਂ ਦੱਸਿਆ, ਆਪਣੇ ਕੋਲ ਤਾਂ ਕਿੰਨੇ ਪ੍ਰੂਫ ਪਏ ਨੇ ਉੱਥੇ ਦੇ, ਹਨਾ ਜੀ।
ਠੀਕ। ਹਾਂ
ਪਰ ਜਿਹੜਾ ਤੁਹਾਨੂੰ ਕੁੰਡਾ ਲਾਉਂਦੇ ਸੀ, ਜਿੰਦਾ ਲਾਉਂਦੇ ਸੀ, ਉਹ ਬੜੀ ਮਾੜੀ ਗੱਲ ਆ ਉਹਨਾਂ ਦੀ।
ਹਾਂ।
ਉਹ ਕੰਮ ਕੀ ਕਰਦੇ ਨੇ? ਪੈਲਸ ਹੋ ਗਿਆ, ਹੋਰ ਉਹਨਾਂ ਦੇ ਬੱਚੇ ਕੀ ਕਰਦੇ ਨੇ
ਉਹਦੇ ਇੱਕ ਇੱਕ ਮੁੰਡਾ ਵਾ, ਤੇ ਉਹ ਦੁੱਧ ਵੇਚਦਾ ਵਾ
ਜੀ?
ਤੇ ਮਈਆਂ ਚੋਂਦੇ ਆ
ਓਕੇ ਸੰਗਤ ਜੀ, ਉੱਥੇ ਜੇਕਰ ਸਾਨੂੰ ਦੱਸਦੇ ਜੀ, ਆਪਾਂ ਉਹਨਾਂ ਨੂੰ ਵੀਰਾਂ ਨੂੰ ਸਲਾਹ ਸਵਾਲ ਕਰਦੇ ਪੂਰੇ ਵੀ ਤੁਸੀਂ ਇਹ ਚੀਜ਼ ਦਾ ਜਵਾਬ ਦਿਓ ਭਾਈ।
ਦਾੜੀ ਦੇ
ਪਰ ਉੱਥੇ ਇਹਨਾਂ ਨੇ ਨਾ ਜੀ ਡਰਦੇ ਹੋਏ ਦੱਸਿਆ ਨਹੀਂ ਸਾਨੂੰ। ਅਸਲ ਇਹ ਗੱਲ ਇਹ ਪਹਿਲਾਂ ਵੀ ਜਿਹੜੀ ਇਲਾਕੇ ਦੇ ਵਿੱਚ ਜਿਨ੍ਹਾਂ ਨੂੰ ਮਿਲਦੇ ਸੀ, ਇਹ ਹਫ਼ਤੇ 'ਚ ਇੱਕ ਦੋ ਵਾਰੀ ਇੱਕ ਬੰਦੇ ਕੋਲੇ ਗੱਲ ਕਰ ਦਿੰਦੇ ਸੀ, ਇੱਕ ਦੋ ਬੰਦਿਆਂ ਕੋਲੇ ਗੱਲ ਸਾਡੇ ਕੋਲੇ ਪਹੁੰਚ ਜਾਂਦੀ ਸੀ, ਪਰ ਸਾਡੇ ਕੋਲੇ ਆਉਂਦੇ ਆਉਂਦੇ ਅੱਜ ਜਾਂਦੇ ਆ, ਕੱਲ੍ਹ ਜਾਂਦੇ ਆ, ਅੱਜ ਜਾਂਦੇ ਆ।
ਕਈਆਂ ਨੂੰ ਕਰਦੇ ਕਰਦੇ ਨੇ।
ਪਰ ਜਿਹੜੀ ਇਹ ਗੱਲ ਆ, ਇਹ ਇਹਨਾਂ ਨੇ ਉੱਥੇ ਨਹੀਂ ਸਾਨੂੰ, ਅਸੀਂ ਬਹੁਤ ਪੁੱਛਿਆ ਇਹਨਾਂ ਨੂੰ। ਇੱਕ ਅਸੀਂ ਵੀ ਸੰਗਤ ਜੀ ਇੱਥੋਂ ਸਫ਼ਰ ਦੇ ਵਿੱਚ ਥੱਕੇ ਹੋਏ ਸੀ, ਆਪ ਜੀ ਨੇ ਦੇਖਿਆ ਤਿੰਨ ਬੰਦੇ ਸੀ ਪਹਿਲਾਂ ਉਹ ਛਡਾਏ ਸੀ, ਉੱਥੇ ਅਸੀਂ ਵੀ ਥੱਕੇ ਹੋਏ ਸੀਗੇ ਥੋੜ੍ਹੇ ਜਿਹੇ, ਸਵਾਲ ਨਹੀਂ ਕਰ ਪਾਏ ਜੀ। ਤੇ ਉਹ ਤੁਸੀਂ ਦੇਖਿਆ ਜੀ, ਮੈਨੂੰ ਸਭ ਤੋਂ ਜਿਹੜੀ ਜਿਹੜੀ ਭਾਵੁਕ ਕਰਨ ਵਾਲੇ ਪਲ ਸੀਗੇ ਉਹ ਉਦੋਂ ਸੀਗੇ ਜਦੋਂ ਇਹਨਾਂ ਨੇ ਆਪਣੇ ਕੱਪੜੇ ਦਿਖਾਏ, ਤਾਂ ਉਹਨਾਂ ਇਨਸਾਨਾਂ ਨੇ ਉਹ ਜਿਹੜੇ ਕੱਪੜੇ ਖੋਲ੍ਹੇ, ਰੱਸੀਆਂ ਬੰਨੀਆਂ, ਤਾਂ ਉਹਨਾਂ ਦਾ ਮਕਸਦ ਕੀ ਸੀਗਾ। ਮੈਨੂੰ ਉਹ ਚੀਜ਼ ਨੇ ਬਹੁਤ ਮਤਲਬ ਅੰਦਰੋਂ ਦੁੱਖ ਦਿੱਤਾ ਵੀ ਤੁਹਾਨੂੰ ਤੀਹ ਚਾਲੀ ਸਾਲ ਇਸ ਬੰਦੇ ਨੇ ਕੁਛ ਤਾਂ ਮਿਹਨਤ ਕਰਕੇ ਦਿੱਤੀ ਆ, ਤੁਹਾਡੇ ਪਸ਼ੂਆਂ ਦਾ ਗੋਹਾ ਚੱਕਿਆ, ਤੁਹਾਡੇ ਘਰ ਦੇ ਵਿੱਚ ਝਾੜੂ ਪੋਚਾ ਕੀਤਾ ਹੋਊ, ਤੁਹਾਡੇ ਬੱਚਿਆਂ ਨੂੰ ਵੀ ਸਾਂਭਿਆ ਹੋਊ ਕਿਸੇ ਪਲ, ਤੁਹਾਡੀ ਵੀ ਇੱਜ਼ਤ ਕੀਤੀ ਹੋਊ, ਤੇ ਤੁਸੀਂ ਇਸ ਇਨਸਾਨ ਦੇ ਕੱਪੜਿਆਂ ਦੀ ਤਲਾਸ਼ੀ ਲਵੋ ਤੇ ਤੁਹਾਡੇ ਤੋਂ ਖੁਦਗਰਜ ਕੋਈ ਇਨਸਾਨ ਨਹੀਂ ਹੋ ਸਕਦਾ। ਉਹ ਇੱਕ ਵੀਰ ਹੋਰ ਸੀਗਾ ਨਾਲ ਜਿਹਦੇ ਵਾਲ ਕੱਟੇ ਹੋਏ ਸੀ, ਉਹ ਬੜਾ ਆਪਣੇ ਆਪ ਨੂੰ ਵੀਰ ਕਹਿੰਦਾ ਸੀ ਅਸੀਂ ਸੱਚ ਤੇ ਹਾਂ ਜੀ।
ਹਾਂ, ਉਹ ਉਹ- ਉਹਦੇ ਭਰਾ ਵਾ।
ਪਰ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਜੀ, ਜਿਹੜੇ ਦੋ ਭਰਾ ਸੀਗੇ ਉੱਥੇ, ਦੇਖੋ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਚਹਿਰੀ ਤੋਂ ਆਪਾਂ ਨਹੀਂ ਬਚ ਸਕਦੇ। ਜੇ ਆਪਾਂ ਕਹੀਏ ਆਪਾਂ ਕੋਰਟ ਕਚਹਿਰੀਆਂ ਤੋਂ ਬਚ ਜਾਂਗੇ ਜੀ, ਪਰ ਉਸ ਖੁਦਾ ਪਰਮਾਤਮਾ ਦੀ ਕਚਹਿਰੀ ਤੋਂ ਕਿਵੇਂ ਬਚਾਂਗੇ? ਜੇ ਤੁਸੀਂ ਗਲਤ ਕੀਤਾ ਫਿਰ ਤੁਸੀਂ ਤਿਆਰ ਰਹੋ, ਪਰਮਾਤਮਾ ਤੁਹਾਨੂੰ ਇਸ ਚੀਜ਼ ਦਾ ਜਿਹੜਾ ਸਜ਼ਾ ਜ਼ਰੂਰ ਦੇਊਗਾ। ਸਾਨੂੰ ਯਕੀਨ ਆ ਉਸ ਅਕਾਲ ਪੁਰਖ ਵਾਹਿਗੁਰੂ ਤੇ। ਅਸੀਂ ਢਿੱਡੋਂ ਜਦੋਂ ਅਰਦਾਸ ਕਰਨੀ ਆ ਨਾ, ਇਸ ਇਨਸਾਨ ਨੇ ਕੀਤੀਆਂ ਦੁਆਵਾਂ ਔਰ ਦਿੱਤੀਆਂ ਬਦਦੁਆਵਾਂ ਤੁਹਾਡੇ ਪਰਿਵਾਰਾਂ 'ਚ ਨਿਕਲਣਗੀਆਂ। ਦੂਜੀ ਗੱਲ ਜੀ, ਜੇ ਤੁਸੀਂ ਸੱਚ ਤੇ ਹੋ, ਤੁਸੀਂ ਇਹਦੇ ਨਾਲ ਕੋਈ ਇਹਨਾਂ ਨਾਲ ਕੋਈ ਕ੍ਰਾਈਮ ਨਹੀਂ ਕੀਤਾ, ਇਹਨਾਂ ਨੂੰ ਕੋਈ ਦੁੱਖ ਨਹੀਂ ਦਿੱਤਾ, ਫਿਰ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ। ਫਿਰ ਗੁਰੂ ਮਹਾਰਾਜ ਆਪ ਜਾਣੀ ਜਾਣ ਨੇ, ਮਹਾਰਾਜ ਨੂੰ ਲੱਗਣਾ ਵੀ ਅਸੀਂ ਦੋ ਗਲਤ ਆ, ਇਹੀ ਕਹਿ ਕਹਿ ਸਕਾਂਗੇ, ਮਹਾਰਾਜ ਨੇ ਤੁਹਾਨੂੰ ਬਰੀ ਕਰ ਦੇਣਾ। ਇਸ ਕਰਕੇ ਅਸੀਂ ਇਸ ਵਕਤ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਆ ਜੀ। ਇਹ ਜਿੰਨੀਆਂ ਵੀ ਗੱਲਾਂ ਨੇ ਜੀ, ਇਹ ਇਹਨਾਂ ਨੇ ਬੋਲੀਆਂ ਨੇ, ਅਸੀਂ ਆਪਣੇ ਵੱਲੋਂ ਕੋਈ ਨਹੀਂ ਬੋਲੀ ਜੀ। ਇਹਨਾਂ ਨੇ ਆ ਕੇ ਉਰੇ ਆ ਕੇ ਦੱਸੀਆਂ ਵੀ ਮੇਰੇ ਨਾਲ ਤਾਂ ਆਹ ਕੁਝ ਹੁੰਦਾ ਸੀ ਉੱਥੇ, ਵੀ ਮੈਂ ਡਰਦਾ ਦੱਸ ਨਹੀਂ ਪਾਇਆ। ਹੁਣ ਤੁਸੀਂ ਫੈਸਲਾ ਕਰ ਲਓਗੇ, ਕਿਉਂਕਿ ਸਾਨੂੰ ਇੰਨਾ ਯਕੀਨ ਆ ਵੀ ਤੁਸੀਂ ਬਹੁਤ ਭੈਣ ਭਰਾ ਸਿਆਣੇ ਹੋ, ਤੁਸੀਂ ਫੈਸਲਾ ਸਹੀ ਕਰ ਲਓਗੇ ਵੀ ਕੀ ਇਹ ਸਹੀ ਸੀ ਜਾਂ ਉਹ ਸਹੀ ਸੀਗੇ। ਪਰ ਅਸੀਂ ਇਹ ਵੀਡੀਓ ਦਾ ਮਕਸਦ ਸਾਡਾ ਇਹ ਆ ਵੀ ਜੇਕਰ ਆਪਾਂ ਆਪਣੇ ਆਲੇ ਦੁਆਲੇ ਕਿਸੇ ਹੋਰ, ਹਰਜੀਤ ਹਰਜੀਤ ਨਾਮ ਦੱਸਿਆ ਸੀ ਤੁਸੀਂ,
ਆਹੋ।
ਹਰ- ਹਰਜੀਤ ਸਿੰਘ ਦੱਸਿਆ।
ਕੀ ਨਾ ਹਰਜੀਤ ਸਿੰਘ ਵਰਗੇ ਵੀਰ ਦੀ ਜੇਕਰ ਤੁਸੀਂ ਜਾਨ ਬਚਾਉਣ 'ਚ ਕਾਮਯਾਬ ਹੋਵੋ ਤਾਂ ਤੁਸੀਂ ਇਸ ਵੀਡੀਓ ਤੋਂ ਇਹ ਸਿੱਖਿਆ ਲਿਓ। ਆਪਣੇ ਆਲੇ ਦੁਆਲੇ ਬਹੁਤ ਵੀਰ ਨੇ, ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਤੁਹਾਡਾ ਨਾਮ, ਤੁਹਾਡੀ ਬਣਾਈ ਵੀਡੀਓ, ਤੁਹਾਡਾ ਇੱਕ ਮੈਸੇਜ ਤੱਕ ਵੀ ਕਿਸੇ ਨੂੰ ਨਹੀਂ ਦਿਖਾਉਂਦੇ ਜੀ ਅਸੀਂ। ਉਹ ਜਿਹੜਾ ਬੰਦੇ ਦੀ ਤੁਸੀਂ ਇਤਲਾਹ ਸਾਨੂੰ ਪੂਰੀ ਦਿਓ, ਜਿਵੇਂ ਕਿਸੇ ਦੇ ਸੰਗਲ ਲੱਗਿਆ, ਕੁੱਟਮਾਰ ਹੁੰਦੀ ਆ, ਤਾਂ ਆਪਾਂ ਸਮੇਂ-ਸਮੇਂ ਤੇ ਉਹਨਾਂ ਨੂੰ ਛਡਵਾਵਾਂਗੇ।
ਕੋਠੀ ਬਣ ਗਈ, ਰਿਹਾਇਸ਼ ਆ ਗਈ, ਮੁੰਡਾ ਵਿਆਹ ਲਿਆ, ਪੋਤਰੇ ਹੋ ਗਏ। ਮੇਰੇ ਤਾਂ ਵੀ ਖੇੜਾ ਨਹੀਂ ਛੱਡਿਆ, ਤਾਂ ਤੁਹਾਨੂੰ ਯਾਦ ਕੀਤਾ,
ਜੀ ਜੀ
ਤਾਂ ਹੀ ਤੁਹਾਨੂੰ ਯਾਦ ਕੀਤਾ ਕਿ ਕਹੇ ਆਖਾ ਕੇ ਮੈਨੂੰ ਸਤਪਾਲ ਬਾਬੇ ਨੂੰ ਪੇ ਸੁਨੇਹਾ ਪਹੁੰਚਾ ਦਿਓ, ਆਪੇ ਲੈ ਜੂਗਾ।
ਜੀ ਜੀ
ਜਿਹਨੇ ਵੀ ਆਪੇ ਲੈ ਜੂਗਾ, ਆਪੇ ਆ ਕੇ ਤੁਸੀਂ ਲੈ ਲਓ।
ਜੀ ਜੀ ਗੁਰੂ ਸਾਹਿਬ ਨੇ ਸਾਨੂੰ ਭੇਜਤਾ ਜੀ, ਜੀ ਮਹਾਰਾਜ ਨੇ ਸਾਨੂੰ ਭੇਜਤਾ, ਸਾਨੂੰ ਦੱਸਤਾ ਮਹਾਰਾਜ।
ਉੱਥੇ ਵੀ ਥਾਂ ਵੇਲਾ ਥਾਂ ਸੀ, ਉੱਥੇ ਉਹਨਾਂ ਉਹਨਾਂ ਨੇ ਵੀਡੀਓ ਬਣਾ ਕੇ ਸਾਡੇ ਹੱਲ ਕਰਤਾ, ਵੀਰਵਾਰ ਗੱਲ ਕੀਤਾ ਜੀ।
ਹਾਂਜੀ, ਉਹ ਕੋਈ ਗੱਲ ਨਹੀਂ, ਹਾਂ ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਤੁਸੀਂ ਹਾਂ।
ਸ਼ੁਕਰ ਆ ਗਏ ਤੁਸੀਂ।
ਤੇ ਦੂਜੀ ਗੱਲ ਜੀ, ਮੈਨੂੰ ਮਤਲਬ ਬਹੁਤ ਤਰਸ ਆ ਰਿਹਾ ਜੀ ਵੀ ਮਤਲਬ ਇਹਨੂੰ ਜਾਣ ਨਹੀਂ ਦਿੱਤਾ। ਮਤਲਬ ਮੈਂ ਤੁਹਾਨੂੰ ਇਹ ਮੂਵਮੈਂਟ ਸ਼ਬਦਾਂ 'ਚ ਦੱਸ ਨਹੀਂ ਸਕਦਾ, ਦਿਲੋਂ ਦੱਸ ਸਕਦਾ ਜੇ ਤੁਸੀਂ ਮੇਰੇ ਸ਼ਬਦਾਂ ਨੂੰ ਸਮਝੋ। ਪਰ ਤੁਸੀਂ ਇਹਨਾਂ ਦਾ ਚਿਹਰਾ ਇੱਕ ਵਾਰੀ ਦੇਖੋ, ਬਹਿ ਕੇ ਦੇਖੋ ਇੱਕ ਵਾਰੀ, ਤੁਸੀਂ ਉਧਰ ਨੂੰ ਮੂੰਹ ਕਰੋ ਜੀ, ਤੁਸੀਂ ਇੱਕ ਵਾਰੀ ਦੋ ਤਿੰਨ ਮਿੰਟ ਇਹਨਾਂ ਦਾ ਚਿਹਰਾ ਦੇਖੋ ਪਲੀਜ਼। ਕੀ ਤੁਹਾਨੂੰ ਲੱਗਦੇ ਨੇ ਵੀ ਇਹ ਕੋਈ ਝੂਠ ਬੋਲਦੇ ਨੇ? ਤੁਸੀਂ ਸੋਚੋ ਇਹਨਾਂ ਦਾ ਕੀ ਕਸੂਰ ਸੀਗਾ
ਮੈਂ ਮੈਂ ਇੱਕ ਸਵਾ ਇੱਕ ਲੜਾਊਂਗਾ।
ਜੀ। ਗੁੱਸਾ ਇਹਨਾਂ ਦੇ ਅੰਦਰ ਹੈ।
ਮੈਂ ਧੱਕੇ ਨਾਲ ਤਾੜ ਕੇ ਰੱਖਦਾ ਹੈ। ਇੱਕ ਇੱਕ ਸੱਚਾ ਇਮਾਨਦਾਰ ਦਾ ਬੂਟਾ ਮੈਂ
ਤੁਸੀਂ ਹੁਣ ਠੀਕ ਆ ਤੁਹਾਡੀ ਜ਼ਿੰਦਗੀ, ਕੋਈ ਨਾ, ਹੁਣ ਤੁਹਾਡੀ ਸੇਵਾ ਹੋਊਗੀ।
ਤੋ- ਤੁਹਾਨੂੰ ਯਾਦ ਕੀਤਾ ਹੈ ਤਾਂ ਹੀ ਆਇਆ।
ਚਲੋ ਮਹਾਰਾਜ ਕਿਰਪਾ ਕਰਨ ਜੀ। ਬਸ ਸਾਡਾ ਸਾਨੂੰ ਆਹ ਚੀਜ਼ਾਂ ਮਜ਼ਬੂਤ ਕਰ ਦਿੰਦੀਆਂ ਨੇ। ਕਈ ਬੰਦੇ ਕਹਿੰਦੇ ਨੇ ਨਾ ਬੰਦੇ ਛਡਾਉਣ ਦੀ ਕੀ ਲੋੜ ਹੈ, ਤੇ ਰੋਟੀ ਖਾਂਦੇ ਨੇ। ਹੁਣ ਅਸੀਂ ਉਹਨਾਂ ਇਨਸਾਨਾਂ ਨੂੰ, ਸਾਡੇ ਵੀਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਵੀਰੋ, ਆਹ ਤੁਸੀਂ ਵੀਰ ਦੇ ਸ਼ਬਦ ਸੁਣੋ, ਕੀ ਲੋੜ ਆ ਬੰਦੇ ਛਡਾਉਣ ਦੀ? ਕੀ ਰੋਟੀ ਰੋਟੀ ਤੇ ਬੰਦਾ ਯਾਰ ਸਾਰੀ ਜ਼ਿੰਦਗੀ ਵੀਰੇ ਕੱਢ ਦਿੰਦਾ। ਤੁਸੀਂ ਦੱਸੋ, ਤੁਸੀਂ ਵਿਦੇਸ਼ਾਂ ਦੇ ਵਿੱਚ ਵੀ ਕਮਾਉਣ ਗਏ ਹੋ ਆਪਣੇ ਰੋਜੀ ਰੋਟੀ ਲਈ, ਤੁਸੀਂ ਹੋਰ ਵੀ ਬਹੁਤ ਥਾਵਾਂ ਤੇ ਜਾਂਦੇ ਹੋ, ਕੀ ਰੋਟੀ ਰੋਟੀ ਤੇ ਤੁਸੀਂ ਚਾਲੀ ਸਾਲ ਕੰਮ ਕਰ ਸਕਦੇ ਹੋ ਵਿਦੇਸ਼ 'ਚ? ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਤੁਸੀਂ ਰੋਟੀ ਰੋਟੀ ਤੇ ਬਹੁਤ ਭੈਣ ਭਰਾ ਘਰਾਂ 'ਚ ਟੀਵੀ ਤੇ ਲਾ ਕੇ ਦੇਖਦੇ ਹੋਣੇ, ਸਾਨੂੰ ਯਕੀਨ ਆ। ਤੁਸੀਂ ਆਪਣੇ ਬੱਚਿਆਂ ਨੂੰ ਲਵੇ ਬਿਠਾ ਕੇ ਉਹਨਾਂ ਨੂੰ ਉਹਨਾਂ ਵੱਲ ਦੇਖੋ ਵੀ ਜੇ ਤੁਹਾਨੂੰ ਚਾਲੀ ਸਾਲ ਉਹਨਾਂ ਤੋਂ ਦੂਰ ਰਹਿਣਾ ਪੈ ਜੇ ਤਾਂ ਤੁਸੀਂ ਤੁਸੀਂ ਸੋਚ ਕੇ ਦੇਖੋ ਤੁਹਾਡੇ ਬੱਚਿਆਂ ਤੇ ਕੀ ਬੀਤੂ, ਤੁਹਾਡੇ ਮਾਂ-ਬਾਪਾਂ ਤੇ ਕੀ ਬੀਤੂ ਜੇ ਤੁਹਾਡਾ ਬੱਚਾ ਦੂਰ ਹੋਵੇ। ਜੀ ਅਸੀਂ ਇਸ ਵਕਤ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਖੜੇ ਹਾਂ ਜੀ। ਇਹ ਕਿਹੜਾ ਮਹੱਲਾ ਜੀ? ਫਤਿਹ ਸਿੰਘ ਕਲੋਨੀ ਦੇ ਵਿੱਚ ਖੜੇ ਹਾਂ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਇਹ ਜਿਹੜੇ ਬਜ਼ੁਰਗ ਸਾਨੂੰ ਮਿਲੇ ਨੇ ਜੀ, ਇਹ ਨਾ ਪਿਛਲੇ ਕਈ ਸਾਲਾਂ ਤੋਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਿਤੇ ਨਾ ਕਿਤੇ ਕੰਮ ਕਰਦੇ ਨੇ। ਜਿੱਦਾਂ ਹੁਣ ਪਿਛਲੇ ਕਈ ਸਾਲਾਂ ਤੋਂ ਵੀਰੇ ਹੋਣੀ ਸਾਡੇ ਨਾਲ ਖੜੇ ਨੇ, ਇਹਨਾਂ ਦੇ ਕੋਲੇ ਪੈਲਸ ਆ ਇੱਕ ਇਹਨਾਂ ਦੀ, ਬਾਈ ਉਹਨਾਂ ਦੀ ਡੈਰੀ ਆ, ਉੱਥੇ ਕੰਮ ਕਰਦੇ ਸੀ ਹਨਾ। ਪਰ ਇਹਨਾਂ ਨੇ ਕੀ ਹੁੰਦਾ ਜੀ, ਇਹਨਾਂ ਨੇ ਕਈ ਇਲਾਕਾ ਨਿਵਾਸੀਆਂ ਨੂੰ ਮਤਲਬ ਕਿਹਾ ਵੀ ਸਾਨੂੰ ਘਰੇ ਨਹੀਂ ਕੋਈ ਜਾਣ ਦਿੰਦਾ, ਪਰ ਇਹ ਜਿਹੜਾ ਪਰਿਵਾਰ ਆ ਉਹ ਕਹਿੰਦੇ ਅਸੀਂ ਖੁਦ ਘਰੇ ਛੱਡ ਕੇ ਆਵਾਂਗੇ, ਘਰੇ ਲੈ ਕੇ ਜਾਵਾਂਗੇ। ਪਰ ਹੁੰਦਾ ਕੀ ਆ ਜੀ, ਜਿਹੜਾ ਇਹ ਬਜ਼ੁਰਗ ਨੇ ਜੀ, ਇਹ ਆਪਣਾ ਐਡਰੈਸ ਦੱਸਦੇ ਨੇ। ਸਾਡਾ ਇਹ ਵੀਡੀਓ ਦਾ ਮਕਸਦ ਪਹਿਲਾਂ ਇਹ ਆ ਵੀ ਜੇਕਰ ਆਪ ਜੀ ਕੋਈ ਇਹਨਾਂ ਬਜ਼ੁਰਗਾਂ ਨੂੰ ਜਾਣਦੇ ਹੋ ਤਾਂ ਸਾਨੂੰ ਜ਼ਰੂਰ ਸੰਪਰਕ ਕਰੋ। ਅਸੀਂ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਤੋਂ ਆਏ ਹਾਂ ਜੀ। ਇਹ ਆਪਣਾ ਮੁਕਤਸਰ ਦੇ ਵਿੱਚ ਤੁਹਾਡਾ ਐਡਰੈਸ ਕਿਹੜਾ ਜੀ?
ਖਜੂਰਾ ਗਲੀ,
ਖਜੂਰਾਂ ਵਾਲੀ ਗਲੀ ਆ ਕੋਈ ਮੁਕਤਸਰ ਸਾਹਿਬ ਦੇ ਵਿੱਚ ਜੀ। ਤੁਹਾਡਾ ਕੀ ਨਾਮ ਆ?
ਰਕੇਸ਼ ਕੁਮਾਰ ਮਾਰੂ ਰਾਮ, ਮਾਰੂ ਰਾਮ,
ਰਕੇਸ਼ ਕੁਮਾਰ ਮਾੜੂ ਰਾਮ। ਤੇ ਤੁਹਾਡੇ ਪਿਤਾ ਜੀ ਦਾ?
ਮਨੋਹਰ ਭੰਡਾਰੀ, ਸ਼ੈਲਟਰ ਮੁਲਾਜ਼ਮ,
ਮਨੋਹਰ ਲਾਲ ਲਾਲ ਭੰਡਾਰੀ
ਸ਼ੈਲਟਰ ਮੁਲਾਜ਼ਮ, ਸੇਲ ਟੈਕਸ,
ਹੈ ਜੀ, ਸੇਲ ਟੈਕਸ ਮੁਲਾਜ਼ਮ ਇਹਨਾਂ ਦੇ ਪਿਤਾ ਜੀ ਰਹੇ ਨੇ ਜੀ। ਕੋਈ ਪੁਰਾਣੇ ਬੰਦੇ ਜਿਹੜੇ ਮੁਕਤਸਰ ਦੇ ਵਿੱਚ ਨੇ ਜੀ, ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰਨ। ਅੱਛਾ ਜੀ, ਅੱਗੇ ਮੈਨੂੰ ਇਹ ਦੱਸੋ, ਤੁਹਾਡਾ ਹੋਰ ਭਰਾ ਦਾ ਕਿਸੇ ਦਾ ਨਾਮ ਯਾਦ ਆ?
ਰੋਸ਼ਨ ਲਾਲ ਰਾਜੂ,
ਭੈਣ ਦਾ ਕੋਈ?
ਭੈਣ ਮਨੀ ਨਿੱਕੀ ਹੈ।
ਅੱਛਾ, ਕਿੱਥੇ ਵਿਆਹੀ ਵੀ ਹੈ ਭੈਣ, ਪਤਾ ਕੁਛ?
ਉਹ ਇੱਕ ਵਿਆਹੀ ਮੁਕਤਸਰ, ਇੱਕ ਵਿਆਹੀ ਦਿੱਲੀ। ਦਿੱਲੀ
ਫਿਰ ਉਹ ਜਿੱਥੇ ਵਿਆਹੇ ਨੇ ਤੁਸੀਂ ਉੱਥੇ ਗਏ ਕਿਉਂ ਨਹੀਂ ਜੀ ਇੰਨੇ ਸਾਲਾਂ ਤੋਂ? ਤੁਸੀਂ ਕਦੋਂ ਕਦੇ ਆਏ ਵੀ ਆ ਘਰੋਂ?
ਬੜੀ ਚਿਰ ਹੋ ਗਿਆ ਵਾ।
ਕਿੰਨੀ ਕੁ ਉਮਰ ਸੀਗੀ ਜੀ?
ਉਹ ਮੁ- ਮੁੰਡੇ ਵਰਗੇ ਸੀ।
ਅੱਛਾ, ਛੋਟੇ ਜਿਹੇ ਸੀਗੇ। ਤੇ ਫਿਰ ਮਤਲਬ ਤੁਸੀਂ ਹੁਣ ਤੁਹਾਨੂੰ ਬਾਈ ਹੁਣੀ ਕਹਿੰਦੇ ਅਸੀਂ ਪਿੰਡ ਲੈ ਕੇ ਜਾਵਾਂਗੇ ਮੁਕਤਸਰ। ਇਹ ਵੀਡੀਓ ਆਪਾਂ ਪਾਉਂਦੇ ਆ, ਕੋਈ ਨਾ ਕੋਈ ਪਰਿਵਾਰਕ ਮੈਂਬਰ ਜੇ ਤੁਹਾਨੂੰ ਪਛਾਣ ਲੂਗਾ। ਕੋਈ ਹੋਰ ਆਪਣਾ ਤੁਹਾਡਾ ਲਾਣੇ ਦਾ ਕੋਈ ਨਾਮ ਦੱਸੋ ਕੋਈ ਜਿਹੜਾ ਉੱਥੇ ਪਛਾਣ ਲਵੇ ਤੁਹਾਡੇ ਮੁਕਤਸਰ ਸਾਹਿਬ 'ਚ।
ਇੱਕ ਚਾਚਾ ਹੈਗਾ ਜੈ ਕਿਸ਼ਨ, ਚਾਚਾ ਉਹ
ਜੈ ਕਿਸ਼ਨ, ਚਾਚਾ ਜੈ ਕਿਸ਼ਨ, ਉਹ ਕੀ ਕੰਮ ਕਰਦੇ ਨੇ?
ਉਹ ਵਾਟਰ ਬਾਕਸ ਦਾ ਕੰਮ ਕਰਦਾ।
ਉਹ ਵਾਟਰ ਬਾਕਸ 'ਚ ਲੱਗੇ ਹੋਏ ਸੀਗੇ।
ਹਾਂ,
ਠੀਕ ਹੈ ਜੀ। ਉਹ ਹੁਣ ਉਦੋਂ ਕਿੰਨੀ ਕੁ ਉਮਰ ਸੀ ਜਦੋਂ ਤੁਸੀਂ ਆਏ ਤੇ ਉਹਨਾਂ ਦੀ?
ਉਹ ਉਹ ਆ ਨਿੱਕੇ ਨਿੱਕੇ ਸੀ ਉਦੋਂ ਦੇ ਸੀ।
ਓਕੇ, ਤੁਹਾਨੂੰ ਮਤਲਬ ਉਰੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਿੰਨੇ ਕੁ ਸਾਲ ਹੋ ਗਏ?
ਬਹੁਤ ਅ- ਸਾਰਾ ਬੰਜਰ ਸੀ ਕੁ- ਕੁਛ ਹੋਰ ਸਾਰਾ ਬੰਜਰ ਸੀ, ਕੁਛ ਨਹੀਂ ਸੀ ਪਹਿਲੇ।
ਤੀਹ ਚਾਲੀ ਸਾਲ ਹੋ ਗਏ? ਤੀਹ ਕੁ ਸਾਲ ਓਕੇ, ਫਿਰ ਤੁਸੀਂ ਘਰ ਗਏ ਕਿਉਂ ਨਹੀਂ?
ਹਾਂ, ਘਰ ਜਾ ਮੈਂ ਜਾਣ ਨੂੰ ਮਨ ਕਰਦਾ ਹੈ।
ਹੈ ਜੀ?
ਅਸੀਂ ਇਹਨਾਂ ਦਾ ਕੋਠੀ ਬੰਦਾ ਸੀ, ਨਹੀਂ ਗਿਆ ਗਿਆ।
ਹੁਣ ਤੁਸੀਂ ਘਰ ਜਾਣਾ
ਹੁਣ ਆਖਿਆ ਨਾਲ ਆਹੋ ਆਖਿਆ ਆਹ ਆਖਿਆ ਛੱਡਿਆ ਵਾਂਗਾ।
ਨਹੀਂ? ਹੁਣ ਤੁਹਾਡਾ ਦਿਲ ਕਰਦਾ ਘਰੇ ਜਾਣ? ਉਹ ਵੀਰੇ ਉਹਨਾਂ ਨੇ ਕਿਹਾ ਵੀ ਸੀ ਚੱਲ ਲੈ ਕੇ ਚੱਲ। ਹਾਂ, ਔਰ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਮਾੜੇ ਜਿਹਾ ਕੋਈ ਨਾ ਕੋਈ ਪਰਿਵਾਰਕ ਮੈਂਬਰ ਦੇਖਿਓ ਸਰਚ ਕਰਕੇ। ਅਸੀਂ ਮੁਕਤਸਰ ਸਰਚ ਕੀਤਾ ਸੀ ਜੀ, ਉਹ ਪੁਰਾਣੇ ਬਜ਼ੁਰਗਾਂ ਨੂੰ, ਐਮਸੀ ਨੂੰ ਪੁੱਛਿਆ ਸੀ, ਪਰ ਉਹਨਾਂ ਨੂੰ ਇਹਨਾਂ ਦੇ ਪਿਤਾ ਦਾ ਨਹੀਂ ਪਤਾ ਲੱਗਿਆ, ਕਿਉਂਕਿ ਐਮਸੀ ਬਦਲੀ ਜਾਂਦੇ ਨੇ ਨਵੇਂ। ਅਸੀਂ ਉਹ ਖਜੂਰਾਂ ਵਾਲੀ ਗਲੀ ਦੇ ਵਿੱਚ ਕੱਲ ਪਰਸੋਂ ਵੀ ਸੰਗਤ ਜਿਹੜੇ ਵੀਰ ਗਏ ਸੀਗੇ, ਪਰ ਜੇਕਰ ਕੋਈ ਪਰਿਵਾਰਕ ਮੈਂਬਰ ਹੈਗਾ ਤਾਂ ਪਛਾਣਿਓ, ਤਾਂ ਇਹ ਘਰ ਦੇ ਵਿੱਚ ਜਿੱਥੇ ਹੈਗੇ ਨੇ ਤਾਂ ਉੱਥੇ ਆ ਕੇ ਇਹਨਾਂ ਨੂੰ ਮਿਲ ਸਕਦੇ ਨੇ, ਇਹਨਾਂ ਨੂੰ ਆਪਣੇ ਘਰ ਲਿਜਾ ਸਕਦੇ ਨੇ ਜੀ। ਜੇਕਰ ਇਹਨਾਂ ਦੇ ਮਾਪੇ ਹੈਗੇ ਨੇ ਜਾਂ ਭਾਈ ਭੈਣ ਹੈਗੇ ਨੇ ਤਾਂ ਇਹ ਇਸ ਵਕਤ ਅੰਮ੍ਰਿਤਸਰ ਸਾਹਿਬ ਦੇ ਵਿੱਚ ਨੇ ਜੀ। ਸਾਡਾ ਨੰਬਰ ਤੁਸੀਂ ਨੋਟ ਕਰ ਲਓ, ਸਕਰੀਨ ਤੇ ਆਏ ਜਾਣਾ ਜੀ। ਜੇਕਰ ਤੁਹਾਨੂੰ ਜਿਹੜਾ ਕੋਈ ਵੀ ਇਹਨਾਂ ਨੂੰ ਪਹਿਚਾਣ ਹੈਗੀ ਇਹਨਾਂ ਦੀ, ਸਾਡੇ ਨਾਲ ਜਰੂਰ ਸੰਪਰਕ ਕਰੋ। ਅਸੀਂ ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਤੋਂ ਆਏ ਹਾਂ। ਅਸੀਂ ਹੁਣ ਵੀ ਅਜਨਾਲੇ ਏਰੀਏ ਦੇ ਵਿੱਚੋਂ, ਜਿਹੜਾ ਮਜੀਠੇ ਹਲਕੇ ਦੇ ਵਿੱਚੋਂ ਅਸੀਂ ਤਿੰਨ ਮੈਂਬਰਾਂ ਨੂੰ ਛੁਡਾ ਕੇ ਲੈ ਕੇ ਆਏ ਹਾਂ ਜੀ, ਤੇ ਉਹਨਾਂ ਦੇ ਵੀ ਘਰ ਲੱਭਣੇ ਨੇ, YouTube ਰਾਹੀਂ ਵੀਡੀਓ ਪਾਵਾਂਗੇ ਆਪਾਂ। ਤੇ ਇਹਨਾਂ ਨੂੰ ਵੀ ਜਿਹੜਾ ਅਸੀਂ ਮਿਲਣਾ ਸੀਗਾ ਅੱਜ, ਤਾਂ ਜੋ ਸਾਨੂੰ ਕਲੀਅਰ ਹੋ ਜਾਵੇ। ਤੇ ਇਸ ਕਰਕੇ ਇਹਨਾਂ ਦੀ ਵੀਡੀਓ ਨੂੰ ਜਰੂਰ ਤੁਸੀਂ ਮਾੜਾ ਜਿਹਾ ਸ਼ੇਅਰ ਕਰਿਓ ਤਾਂ ਜੋ ਇਹਨਾਂ ਦੇ ਬਾਰੇ ਆਪਾਂ ਨੂੰ ਪਤਾ ਲੱਗ ਸਕੇ, ਕਿਉਂਕਿ ਇਹਨਾਂ ਨੂੰ ਪੁਰਾਣੇ ਬੰਦੇ ਹੀ ਜਾਣਦੇ ਹੋਣਗੇ ਉੱਥੇ। ਨਵੇਂ ਤਾਂ ਹੁਣ ਵੀਹ ਸਾਲ 'ਚ ਕਿੰਨੇ ਚਿਹਰੇ ਚੇਂਜ ਹੋ ਜਾਂਦੇ ਨੇ, ਹਨਾ? ਕਿਉਂਕਿ ਅਸੀਂ ਨਵੇਂ ਜਿਹੇ ਮੁੰਡੇ ਹੀ ਭੇਜੇ ਸੀ ਕੱਲ, ਉਹਨਾਂ ਨੂੰ ਨਹੀਂ ਇਹਨਾਂ ਬਾਰੇ ਪਤਾ ਲੱਗਿਆ ਵੀ ਖਜੂਰਾਂ ਵਾਲੀ ਗਲੀ ਦੇ ਵਿੱਚ ਇਹਨਾਂ ਦਾ ਪਰਿਵਾਰਕ ਮੈਂਬਰ ਕੌਣ ਆ। ਔਰ ਹੋਰ ਕੋਈ ਨਿਸ਼ਾਨੀ ਦੱਸੋ, ਤੁਹਾਡਾ ਕਿਹੜਾ, ਤੁਹਾਡੀ ਕਿ- ਕਿਹੜੀ ਅ, ਜਾਤੀ ਦੇ ਆਧਾਰ ਤੇ ਘਰ ਹੁੰਦੇ ਨੇ ਪਿੰਡਾਂ 'ਚ?
ਖੁਸ਼ੀ ਅਗਲੀ ਪਾਸੇ।
ਨਹੀਂ, ਆ, ਤੁਹਾਡੀ ਜਾਤੀ ਕਿਹੜੀ ਹੈ? ਜਿਵੇਂ ਕੋਈ ਅ, ਮਹਾਜਨ ਹੁੰਦੇ ਨੇ, ਕੋਈ ਜੱਟ ਹੁੰਦੇ ਨੇ।
ਅਸੀਂ ਭੰਡਾਰੀ ਹੁੰਦੇ ਆ।
ਭੰਡਾਰੀ, ਓਕੇ।
ਹਾਂ।
ਫਿਰ ਮੈਂ ਕਹਿੰਦਾ ਜੀ, ਉਹ ਜਾਤੀ ਦੇ ਆਧਾਰ ਤੇ ਅ, ਸ਼ਹਿਰਾਂ 'ਚ ਘਰ ਮਿਲ ਜਾਂਦੇ ਨੇ। ਅਗਲਾ ਕਹਿੰਦਾ ਫਲਾਣੇ ਦਾ ਮੁੰਡਾ ਦੀ ਇਹਦਾ ਭਾਈ।
ਪਹਿਲਾਂ ਡੇਅਰੀ ਮੇਰੀ ਇੱਥੇ ਸੀਗੀ, ਹੁਣ ਮੈਂ ਨਾਲੇ ਤੇ ਡੇਅਰੀ ਹੈ।
ਅਸਲ ਵੀਰ ਜੀ, ਇਹਨੂੰ ਕਿੰਨੇ ਕੁ ਸਾਲ ਹੋ ਗਏ ਜੀ? ਕਿੰਨੇ ਕੁ ਸਾਲ ਹੋ ਗਏ ਜੀ?
ਤਕਰੀਬਨ ਨੂੰ ਦਸ ਪੰਦਰਾਂ ਸਾਲ ਹੋ ਗਏ ਵਿਚਾਰੇ ਨੂੰ।
ਪੰਦਰਾਂ ਸਾਲ ਤਾਂ ਇਹ ਤਾਂ ਵੱਧ ਦੱਸਦਾ ਜੀ।
ਇੱਕ ਵਾਰੀ ਚੱਲ ਗਿਆ ਸੀਗਾ ਤੇ ਫਿਰ ਇਹ ਬਸ ਇਹ 'ਚ ਇਹ ਗਿਆ ਸੀ ਮਾਨੀ ਖੇਰੇ।
ਇਹ ਕਹਿੰਦਾ ਸਾਰਾ ਬੰਜਰ ਹੁੰਦਾ ਸੀ ਕਹਿੰਦਾ ਜੀ।
ਹਾਂਜੀ ਹਾਂਜੀ, ਤੇ ਇਸ ਤਰ੍ਹਾਂ ਹੀ ਵਿਚਾਰਾ ਇਹ ਆਇਆ ਸੀ ਤੇ ਮੁੜ ਕੇ ਇਹਨੂੰ ਫਿਰ ਢੋਡਾ ਉੱਥੇ ਵੇਚਣ ਦੇ, ਮੁੰਬਰਾ ਵੇਚਣ ਦਿਆ ਸੀ, ਤੇ ਇਹਨੇ ਕਿਤੇ ਦੇਖ ਲਿਆ ਉੱਥੇ।
ਅੱਛਾ ਜੀ। ਸਾਡੇ ਨਾਲ ਚੱਲੋ, ਤੁਹਾਨੂੰ ਮੁਕਤਸਰ ਲੈ ਚੱਲਦੇ ਆਂ। ਆਜੋ ਫਿਰ ਚੱਲੀਏ,
ਹਾਂ, ਦੂਜੀ ਵਾਰੀ ਫਿਰ ਆਪੇ ਆਇਆ ਸੀ, ਲੈ ਕੇ ਨਹੀਂ ਨਾਲ ਆਏ। ਪਹਿਲੀ ਵਾਰੀ ਆਪੇ ਹੀ ਆਇਆ ਸੀ।
ਚੱਲੀਏ ਫਿਰ।
ਜੀਵੜੇ ਚੁੱਕ ਲਿਆ, ਜੀਵੜੇ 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 ਸਮਾਨ ਚੁੱਕ ਚੁੱਕ ਲਿਆ ਵਾ
ਪਾਪਾ ਸਾਡਾ ਬਾਹਰ ਬੈਠਾ ਹੈ। ਹਾਂ।
ਹਾਂ, ਸਮਾਨ ਚੱਕ।
ਜੀਵੜੇ।